ਉਹ
ਮੈਨੂੰ ਦੱਸਿਆ ਸੀ ਜੀ, ਆਪਰੇਸ਼ਨ ਦੱਸਿਆ ਸੀ ਮੈਨੂੰ। ਮੈਂ ਐਮ ਆਈ ਆਰ ਕਰਾ ਕੇ ਮੈਂ ਡਾਕਟਰ ਸਾਹਿਬ ਕੋਲ ਗਿਆ, ਹਰੇਕ ਡਾਕਟਰ ਕਹਿੰਦਾ ਕਿ ਆਪਰੇਸ਼ਨ ਹੋਊਗਾ ਜੀ, ਡਿਸਕ ਦਾ ਜੀ ਆਪਰੇਸ਼ਨ ਹੋਊਗਾ। ਸੌ ਕਦਮ ਤੁਰ ਕੇ ਜੀ ਫਿਰ ਬੈਠਣਾ ਪੈਂਦਾ ਸੀ ਜੀ।
ਅੱਛਾ, ਅੱਜ ਇੱਥੇ ਕਿਵੇਂ?
ਅੱਜ ਮੈਂ ਇੱਥੇ ਚੌਂਕੀ ਤੋਂ ਲੈ ਕੇ ਉਰੇ ਤੱਕ ਮੈਂ ਤੁਰ ਕੇ ਆਇਆ ਜੀ।
ਅੱਜ ਤੋਂ ਵੀਹ ਸਾਲ ਪਹਿਲਾਂ ਕਿੰਨੇ ਕੁ ਆਪਰੇਸ਼ਨ ਹੁੰਦੇ ਸੀ ਰੀੜ੍ਹ ਦੀ ਹੱਡੀ ਦੇ, ਕਿੰਨੇ ਕੁ ਆਪਰੇਸ਼ਨ ਹੁੰਦੇ ਸੀ ਗੋਡਿਆਂ ਦੇ? ਨਾ ਅਸੀਂ ਕਿਸੇ ਦੇ ਕੋਈ ਟੀਕਾ ਲਾਉਂਦੇ ਹਾਂ, ਨਾ ਕੋਈ ਦਵਾਈ ਦਿੰਦੇ ਹਾਂ।
ਜੀ।
ਤੇ ਅਸੀਂ ਕਰਦੇ ਹਾਂ ਜੁਆਇੰਟ ਸੈੱਟ, ਠੀਕ ਹੈ।
ਜੀ।
ਜਿਹੜੀ ਚੀਜ਼ ਆਪਣੀ ਥਾਂ ਤੋਂ ਹਿੱਲੀ ਹੁੰਦੀ ਹੈ, ਉਹਨੂੰ ਅਸੀਂ ਆਪਣੀ ਥਾਂ 'ਤੇ ਭੇਜ ਕੇ ਜਿਹੜਾ ਮਤਲਬ ਕਿ ਸਾਡਾ ਪ੍ਰੋਸੈਸ ਹੁੰਦਾ ਉਹ ਕਰਦੇ ਹਾਂ, ਉਹਦੇ ਨਾਲ ਬੰਦਾ ਜਿਹੜਾ ਬਿਲਕੁਲ ਠੀਕ ਹੋ ਜਾਂਦਾ। ਸਾਡੇ ਕੋਲੋਂ ਤਿੰਨ ਸਿਟਿੰਗਾਂ ਲੈ ਕੇ ਦੇਖੋ ਤੁਸੀਂ, ਅਗਰ ਤੁਹਾਨੂੰ ਫਰਕ ਪੈਂਦਾ ਤਾਂ ਕੰਟੀਨਿਊ ਸਾਡੇ ਕੋਲ ਆਇਓ, ਨਹੀਂ ਜੋ ਤੁਸੀਂ ਆਪਣਾ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ।
ਜੀ।
ਸਿਰਫ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਸਾਨੂੰ ਇੱਕ ਵਾਰੀ ਜ਼ਰੂਰ ਮਿਲੋ।
ਇਸ ਲੱਤ ਤੇ ਮੇਰੇ ਤੋਂ ਤੁਰ ਨਹੀਂ ਹੁੰਦਾ ਜੀ, ਇਹ ਸਿਰੇ ਤੱਕ ਨਸਾਂ ਜੀ ਦਬ ਗਈ।
ਜੀ।
ਹਾਂ, ਹੁਣ ਮੈਨੂੰ ਠੀਕ ਆ ਜੀ, ਤਾਂ ਹੀ ਮੈਂ ਐਡੀ ਦੂਰ ਤੋਂ ਆਈ।
ਪਹਿਲਾਂ ਚੱਲਣ ਫਿਲਣ ਫਿਰਨ 'ਚ ਦਿੱਕਤ ਆ ਰਹੀ ਸੀ?
ਹਾਂਜੀ, ਬਹੁਤ ਦਿੱਕਤ ਤੀ ਜੀ ਕਰਨ ਤੁਰਨ।
ਪਹਿਲਾਂ ਕਿੰਨਾ ਕੁ ਤੁਰਦੇ ਹੁੰਦੇ ਸੀ?
ਬਹੁਤ ਜੀ, ਬੈੱਡ ਰੈਸਟ ਤੀ ਮੇਰੀ ਤਾਂ ਜੀ।
ਤੇ ਹੁਣ ਫਿਰ ਆਪੇ ਹੀ ਆ ਜਾਂਦੇ ਹੋ?
ਹਾਂਜੀ ਹਾਂ, ਹੁਣ ਆਪੇ ਆਉਂਦੇ ਹਾਂ।
ਅਠਾਰਾਂ ਸਾਲ ਤੋਂ ਛੋਟੇ ਕੋਈ ਵੀ ਬੱਚਾ ਹੈ, ਕੋਈ ਵੀ ਮੁੰਡਾ, ਕੋਈ ਵੀ ਕੁੜੀ ਹੈ, ਅਸੀਂ ਉਸ ਤੋਂ ਕੋਈ ਵੀ ਪੈਸਾ ਨਹੀਂ ਲੈਂਦੇ।
ਅੱਗੇ ਨਾਲੋਂ ਫਰਕ ਹੈ। ਅੱਗੇ ਚੀਜ਼ ਨਹੀਂ ਫੜਦੀ ਸੀਗੀ, ਚੀਜ਼ ਫੜਦੀ ਆ ਹੁਣ। ਚੱਕ ਕੇ ਖਾ ਵੀ ਲੈਂਦੀ ਆ, ਪਹਿਲਾਂ ਨਹੀਂ ਮੂੰਹ ਤੱਕ ਹੱਥ ਨਹੀਂ ਜਾਂਦਾ ਸੀਗਾ ਇਹਦਾ।
ਕੀ ਸਮੱਸਿਆ ਸੀ ਜੀ?
ਇਹ ਤੁਰਦੇ ਨਹੀਂ।
ਨਹੀਂ ਨਹੀਂ, ਜਨਮ ਤੋਂ ਹੀ ਇਹ ਸਮੱਸਿਆ।
ਹਾਂਜੀ। ਹਾਂਜੀ, ਬਾਏ ਬਰਥ।
ਤੇ ਫਿਰ ਕਿੰਨਾ ਕੁ ਫਰਕ ਆ ਜਿਹੜਾ ਜੀ ਹੁਣ ਤੱਕ ਪੈ ਗਿਆ?
ਇਹਨੂੰ ਪਹਿਲਾਂ ਨਾਲੋਂ ਕਾਫੀ ਫਰਕ ਆ, ਹੁਣ ਹੱਥ ਛੱਡ ਕੇ ਇਹ ਕਾਫੀ ਦੂਰ ਤੱਕ ਚਲੀ ਜਾਂਦੀ ਹੈ ਇਹ।
ਸਰੀਰ ਦੇ ਜੋੜਾਂ ਦੇ ਦਰਦ ਅਜਿਹੇ ਦਰਦ ਨੇ ਜਿਹੜੇ ਕਈ ਕਈ ਸਾਲ ਤੱਕ ਇਨਸਾਨ ਨੂੰ ਦੁਵਿਧਾ ਵਿੱਚ ਰੱਖਦੇ ਨੇ। ਇਲਾਜ ਕਰਵਾਏ ਜਾਂਦੇ ਨੇ, ਥੈਰੇਪੀਆਂ ਕਰਵਾਈਆਂ ਜਾਂਦੀਆਂ ਨੇ, ਲੇਕਿਨ ਸਮੱਸਿਆ ਜਿਉਂ ਦੀ ਤਿਉਂ ਬਣੀ ਰਹਿੰਦੀ ਹੈ। ਤਾਂ ਅੱਜ ਇੱਕ ਤੁਹਾਨੂੰ ਅਜਿਹੇ ਇਨਸਾਨ ਨਾਲ ਮਿਲਾਵਾਂਗੇ ਜਿਹੜਾ ਆਪਣੇ ਹੱਥਾਂ ਦੇ ਨਾਲ ਹੀ ਐਕਸਰੇ ਕਰ ਦਿੰਦਾ ਏ, ਆਪਣੇ ਆਪਣੀਆਂ ਅੱਖਾਂ ਦੇ ਨਾਲ ਸਾਰਾ ਕੁਝ ਸਕੈਨ ਕਰਕੇ ਸਮੱਸਿਆ ਦਾ ਹੱਲ ਕਰ ਦਿੰਦਾ ਹੈ। ਤਾਂ ਅੱਜ ਅਸੀਂ ਪਟਿਆਲਾ ਵਿੱਚ ਪਹੁੰਚੇ ਹਾਂ, ਜਿੱਥੇ ਮੁੰਬਈ ਤੱਕ ਦੇ, ਮਹਾਰਾਸ਼ਟਰ ਤੱਕ ਦੇ ਲੋਕ ਨੇ ਜਿਹੜੇ ਉਹ ਇਲਾਜ ਦੇ ਲਈ ਆਉਂਦੇ ਨੇ। ਤਾਂ ਥੈਰੇਪਿਸਟ ਮਨਪ੍ਰੀਤ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡੇ ਚੈਨਲ ਦਾ ਸਾਡੇ ਕਲੀਨਿਕ 'ਤੇ ਆਉਣ ਵਾਸਤੇ ਅਤੇ ਸਾਡੇ ਇਲਾਜ ਦਾ ਤਰੀਕਾ ਲੋਕਾਂ ਤੱਕ ਪਹੁੰਚਾਉਣ ਵਾਸਤੇ ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ ਤੁਹਾਡਾ।
ਤਾਂ ਤੁਹਾਡੇ 'ਚ ਅਜਿਹੀ ਕੀ ਖਾਸੀਅਤ ਆ? ਲੋਕ ਕਹਿੰਦੇ ਨੇ ਕਿ ਅਸੀਂ ਵੱਡੇ ਵੱਡੇ ਹਸਪਤਾਲਾਂ 'ਚ ਜਾ ਕੇ ਥੱਕ ਗਏ, ਲੇਕਿਨ ਮਨਪ੍ਰੀਤ ਜੀ ਤਾਂ ਹੱਥਾਂ ਦੇ ਨਾਲ ਹੀ ਸਕੈਨ ਕਰ ਦਿੰਦੇ ਨੇ, ਅੱਖਾਂ ਨਾਲ ਹੀ ਸਾਰੀ ਸਮੱਸਿਆ ਦੇਖ ਕੇ ਉਹਦਾ ਹੱਲ ਕਰ ਦਿੰਦੇ ਨੇ, ਪਹਿਲੀ ਵਾਰ 'ਚ ਹੀ ਬੜਾ ਆਰਾਮ ਮਿਲਦਾ ਏ।
ਦੇਖੋ ਜੀ, ਹੁਣ ਮੈਂ ਤੁਹਾਨੂੰ ਅੱਜ ਉਹੀ ਚੀਜ਼ ਡਿਟੇਲ 'ਚ ਸਮਝਾਊਂਗਾ ਐਕਸਰੇ 'ਚ ਕੀ ਹੁੰਦਾ ਅਤੇ ਉਹ ਸਾਨੂੰ ਕਿਵੇਂ ਮਤਲਬ ਕਿ ਹੱਥਾਂ ਅਤੇ ਅੱਖਾਂ ਨਾਲ ਪਤਾ ਲੱਗ ਜਾਂਦਾ ਠੀਕ ਹੈ।
ਜੀ। ਜੀ।
ਹੁਣ ਮੈਂ ਅੱਜ ਇੱਕ ਨੋਰਮਲ ਲਾਈਫ ਦੀ ਗੱਲ ਕਰੂੰਗਾ ਤੁਹਾਡੇ ਨਾਲ, ਜਿਵੇਂ ਇੱਕ ਆਮ ਲਾਈਫ ਦੇ ਵਿੱਚ ਬੰਦੇ ਨੇ ਹੈ ਨਾ, ਜੋਬ ਕਰਦੇ ਨੇਗੇ।
ਜੀ। ਜੀ। ਜੀ।
ਜਿਵੇਂ ਮੰਨ ਲਓ ਹੁਣ ਇਹ ਬੰਦਾ, ਇਹ ਬੰਦਾ ਜੋਬ ਕਰਦਾ, ਇੱਕ ਵਾਰੀ ਸਿੱਧਾ ਖੜ੍ਹਾ ਹੋ।
ਜੀ।
ਇਹ ਸਿੱਧਾ ਖੜ੍ਹਾ ਤਾਂ ਇਹਦੀ ਜਿਹੜੀ ਬਿਲਕੁਲ ਸਪਾਈਨਲ ਕੋਡ ਹੈ ਉਹ ਬਿਲਕੁਲ ਸਿੱਧੀ ਹੈ।
ਜੀ।
ਜਦੋਂ ਇਹ ਲੰਬਾ ਸਮਾਂ ਬੈਠ ਜਾਂਦਾ, ਬੈਠਣ ਨਾਲ ਇਹ ਇਸ ਤਰੀਕੇ ਲੰਬਾ ਸਮਾਂ ਬੈਠੂਗਾ ਤਾਂ ਇਹ ਥੋੜ੍ਹਾ ਜਿਹਾ ਕੁੱਬ ਪਾ ਕੇ ਬੈਠੂਗਾ, ਕੀ ਹੋਊਗਾ, ਜਿਹੜੇ ਪੇਟ ਵਾਲੇ ਮਸਲ ਨੇ ਅੰਦਰ ਵੜ ਕੇ ਰੀੜ੍ਹ ਦੀ ਹੱਡੀ ਥੋੜ੍ਹੀ ਬਾਹਰ ਆ ਜਾਊਗੀ, ਹੈ ਨਾ। ਇਹ ਚੀਜ਼ ਤਾਂ ਬਾਹਰ ਆ ਜਾਂਦੀ ਹੈ, ਇੰਨਾ ਏਰੀਆ ਬਾਹਰ ਆ ਜਾਂਦਾ, ਉੱਪਰਲਾ ਏਰੀਆ ਡਾਊਨ ਵਗ ਜਾਂਦਾ ਹੈ ਨਾ, ਨੀਚੇ ਨੂੰ ਝੁਕ ਜਾਂਦਾ, ਅਤੇ ਗਰਦਨ ਦਾ ਮਤਲਬ ਜਿਹੜੇ ਇਹ ਗਰਦਨ ਵਾਲਾ ਸਿਸਟਮ ਹੈ ਇਹ ਵੀ ਐਵੇਂ ਝੁਕਿਆ ਰਹਿੰਦਾ ਠੀਕ ਹੈ।
ਜੀ। ਜੀ।
ਅਤੇ ਜਿਹੜਾ ਨੀਚੇ ਵਾਲਾ ਲੱਕ ਵਾਲਾ ਹੁੰਦੇ ਨੇ ਜਿਹੜੇ ਜੁਆਇੰਟ, ਐਸ ਆਈ ਜੁਆਇੰਟ ਕਹਿੰਦੇ ਜਿਹਨੂੰ, ਹਿੱਪ ਜੁਆਇੰਟ ਕਹਿੰਦੇ ਆਪਾਂ, ਐਲ ਫਾਈਵ ਐਸ ਵਨ ਦੀ ਸਮੱਸਿਆ ਕਹਿੰਦੇ ਜਿਹਨੂੰ ਆਪਾਂ, ਜਿਹੜੀ ਉਹ ਹੈ ਉਹ ਵੀ ਅੰਦਰ ਨੂੰ ਜਿਹੜੀ ਉਹ ਚਲੀ ਜਾਂਦੀ ਹੈ।
ਜੀ।
ਠੀਕ ਹੈ। ਕਹਿਣ ਦਾ ਭਾਵ ਜਿਹੜੀ ਸੈਂਟਰ ਚੀਜ਼ ਹੈ ਇਹ ਉੱਤੇ ਨੂੰ ਬਾਹਰ, ਪਿੱਛੇ ਨੂੰ ਬਾਹਰ, ਅਤੇ ਜਿਹੜੀ ਗਰਦਨ ਵਾਲੀ ਆ ਉਹ ਨੀਚੇ ਨੂੰ, ਅਤੇ ਜਿਹੜਾ ਲੱਕ ਹੈ ਉਹ ਵੀ ਅੱਗੇ ਨੂੰ ਜਿਹੜਾ ਉਹ ਮਤਲਬ ਕਿ ਚਲਾ ਜਾਂਦਾ, ਜਿਹਦੇ ਕਰਕੇ ਆਪਾਂ ਨੂੰ ਚੂਲੇ ਦੀ ਸਮੱਸਿਆ ਵੀ ਆਉਂਦੀ ਹੈ, ਐਲ ਫਾਈਵ ਐਸ ਵਨ ਦੀ ਸਮੱਸਿਆ ਵੀ ਆਉਂਦੀ ਹੈ, ਸਰਵਾਈਕਲ ਦੀ ਸਮੱਸਿਆ ਵੀ ਆਉਂਦੀ ਹੈ ਅਤੇ ਪੇਟ ਦੀ ਵੀ ਸਮੱਸਿਆ ਆਉਂਦੀ ਹੈ। ਇਹ ਇੱਕ ਜਿਹੜਾ ਲਾਈਫ ਸਟਾਈਲ ਆ, ਮੈਂ ਉਹਦੇ ਬੇਸ 'ਤੇ ਗੱਲ ਕਰੀ ਹੈ ਤੁਹਾਡੇ ਨਾਲ, ਠੀਕ ਹੈ। ਜਦੋਂ ਬੰਦੇ ਦੀ ਐਵੇਂ ਦੀ ਸਮੱਸਿਆ ਹੋਊਗੀ, ਐਵੇਂ ਦਾ ਲਾਈਫ ਸਟਾਈਲ ਹੋਊਗਾ, ਤਾਂ ਉਹਨੂੰ ਪ੍ਰੋਬਲਮ ਆਣੀ ਓ ਆਣੀ ਹੈ ਜੀ। ਜੀ ਸਾਹਿਬ।
ਤਾਂ ਇੱਕ ਹੈ ਕਿ ਪੋਸਚਰ ਆ ਜਿਹੜਾ ਸਰੀਰ ਦਾ ਉਹ ਵੀ ਵਿਗੜ ਜਾਂਦਾ ਏ, ਹੌਲੀ ਹੌਲੀ ਇੱਕ ਤੋਂ ਬਾਅਦ ਦੂਜੀ, ਤੀਜੀ, ਫਿਰ ਕਈ ਬਿਮਾਰੀਆਂ ਦਾ ਸ਼ਿਕਾਰ ਬੰਦਾ ਹੋ ਜਾਂਦਾ।
ਹਾਂਜੀ ਸਾਹਿਬ, ਰੀੜ੍ਹ ਦੀ ਜਿਹੜੀ ਹੱਡੀ ਹੁੰਦੀ ਹੈ ਨਾ ਜੀ, ਰੀੜ੍ਹ ਦੀ ਹੱਡੀ ਆਪਣਾ ਪੂਰਾ ਸਰੀਰ ਹੈ ਜਿਹੜਾ ਉਹਨੂੰ ਉਹ ਡੀਲ ਕਰਦੀ ਹੈ, ਠੀਕ ਹੈ। ਰੀੜ੍ਹ ਦੀ ਹੱਡੀ ਦੇ ਇੱਕ ਮਣਕੇ ਨੀਚੇ ਜੇ ਕੋਈ ਸਿੰਗਲ ਨਾੜ ਪ੍ਰੈਸ ਹੋ ਜੇ, ਠੀਕ ਹੈ, ਉਹ ਇੱਕ ਨਹੀਂ ਅਨੇਕ ਬਿਮਾਰੀਆਂ ਲੈ ਕੇ ਆਉਂਦੀ ਹੈ, ਠੀਕ ਹੈ। ਜੇ ਮੰਨ ਲਓ ਗਰਦਨ ਦੀ ਕੋਈ ਵੀ ਨਾੜ ਪ੍ਰੈਸ ਹੁੰਦੀ ਹੈ, ਗਰਦਨ ਦੇ ਵਿੱਚ ਨਾੜ ਪ੍ਰੈਸ ਹੁੰਦੀ ਹੈ ਸਰਵਾਈਕਲ ਏਰੀਏ 'ਚ, ਤਾਂ ਤੁਹਾਨੂੰ ਸਿਰ ਦੀ ਦਿੱਕਤ ਵੀ ਆਊਗੀ, ਗਰਦਨ ਦੀ ਦਿੱਕਤ ਵੀ ਆਊਗੀ ਅਤੇ ਬਾਹਾਂ ਦੀ ਦਿੱਕਤ ਵੀ ਆਊਗੀ, ਹੱਥਾਂ 'ਚ ਦਿੱਕਤ ਵੀ ਜਾਊਗੀ, ਛਾਤੀ 'ਚ ਦਿੱਕਤ ਵੀ ਆਊਗੀ। ਜੇ ਆਪਾਂ ਕਹਿ ਦਿੰਦੇ ਹਾਂ ਡੋਰਸਲ ਏਰੀਆ ਹੁੰਦਾ ਇੱਥੋਂ ਲੈ ਕੇ ਇੱਥੇ ਤੱਕ, ਜਿਹਨੂੰ ਥਰੋਸੀਅਸ ਵੀ ਕਹਿੰਦੇ ਹਾਂ, ਡੋਰਸਲ ਵੀ ਕਹਿੰਦੇ ਹਾਂ, ਜੇ ਇਹਦੇ ਵਿੱਚ ਕੋਈ ਨਾੜ ਪ੍ਰੈਸ ਹੋ ਜੇ ਤਾਂ ਤੁਹਾਨੂੰ ਹਾਰਟ ਦੀ ਸਮੱਸਿਆ ਵੀ ਆਊਗੀ, ਠੀਕ ਹੈ, ਲੀਵਰ ਦੀ ਸਮੱਸਿਆ ਵੀ ਆਊਗੀ, ਕਿਡਨੀ ਦੀ ਸਮੱਸਿਆ ਵੀ ਆਊਗੀ ਅਤੇ ਬਾਕੀ ਪੇਟ ਦੀਆਂ ਹੋਰ ਵੀ ਪ੍ਰੋਬਲਮਸ ਆਉਣਗੀਆਂ। ਜੇ ਨੀਚੇ ਨਾੜ ਪ੍ਰੈਸ ਹੋ ਜੇ ਐਲ ਸੀਰੀਜ਼ ਦੇ ਵਿੱਚ, ਜਿਹਨੂੰ ਲੰਬਰ ਕਹਿੰਦੇ ਨੇ, ਐਲ ਵਨ ਐਲ ਟੂ ਜਿਹਨੂੰ ਕਹਿੰਦੇ ਆ ਡਾਕਟਰ ਸਾਹਿਬ ਵੀ ਐਲ ਫਾਈਵ ਐਸ ਵਨ ਦੀ ਦਿੱਕਤ ਆ ਗਈ, ਜੇ ਉਹਦੇ ਵਿੱਚ ਨਾੜ ਪ੍ਰੈਸ ਹੋ ਜੇ ਤਾਂ ਤੁਹਾਨੂੰ ਲੱਤਾਂ 'ਚ ਦਿੱਕਤ ਜਾਊਗੀ, ਹੈ ਨਾ, ਅਤੇ ਪੂਰੀ ਬੈਕ 'ਚ ਦਿੱਕਤ ਰਹੂਗੀ। ਇਹਦੇ ਨਾਲ ਮਤਲਬ ਕੋਈ ਵੀ ਕਿਤੇ ਦੀ ਵੀ ਨਾੜ ਪ੍ਰੈਸ ਹੁੰਦੀ ਹੈ ਤਾਂ ਸਾਨੂੰ ਉਹਦੇ ਨਾਲ ਬਾਡੀ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਉਹ ਆਉਣ ਲੱਗ ਜਾਂਦੀਆਂ ਨੇ ਜੀ।
ਅ, ਅਗਰ ਆਪਾਂ ਲੋਕਾਂ ਨਾਲ ਗੱਲਬਾਤ ਕਰੀਏ ਤਾਂ ਕੋਈ ਕਹਿੰਦਾ ਮੈਂ ਪੰਦਰਾਂ ਸਾਲ ਤੋਂ ਔਖਾ, ਕੋਈ ਕਹਿੰਦਾ ਮੈਂ ਵੀਹ ਸਾਲ ਤੋਂ ਔਖਾ, ਮੈਂ ਤਾਂ ਹਸਪਤਾਲਾਂ 'ਚ ਬਥੇਰੀਆਂ ਸਕੈਨਾਂ ਕਰਾ ਲਈਆਂ, ਬਥੇਰੇ ਐਕਸਰੇ ਕਰਾ ਲਏ। ਫਿਰ ਉਹ ਤੁਹਾਡੇ ਕੋਲ ਆਉਂਦੇ ਨੇ, ਤਾਂ ਤੁਹਾਡੇ ਕੋਲ ਅਜਿਹਾ ਕਿਹੜਾ ਤਰੀਕਾ ਹੈ, ਕਿਵੇਂ ਤੁਸੀਂ ਇਲਾਜ ਕਰਦੇ ਹੋ ਫਿਰ?
ਦੇਖੋ ਸਾਹਿਬ, ਜਦੋਂ ਬੰਦਾ ਸਾਡੇ ਕੋਲ ਆਉਂਦਾ, ਖੜਾ ਹੋ ਜਾਵੇ, ਜਦੋਂ ਬੰਦਾ ਸਾਡੇ ਕੋਲ ਆਉਂਦਾ ਸਾਹਿਬ, ਅਸੀਂ ਨੇ ਪਹਿਲਾਂ ਕੀ ਕਰਨਾ, ਬੰਦੇ ਦਾ ਕੋਈ ਵੀ ਏ ਬੀ ਸੀ, ਜੇ ਉਹ ਆ ਕੇ ਕਹਿੰਦਾ ਜੀ ਮੈਨੂੰ ਹੈਗੀ ਹੈ ਲੱਕ ਦੀ ਸਮੱਸਿਆ, ਤਾਂ ਅਸੀਂ ਉਹਦਾ ਕਰਾਂਗੇ ਪਹਿਲਾਂ ਚੂਲਾ ਚੈੱਕ।
ਜੀ। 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 ਜੀ।
ਠੀਕ ਹੈ, ਚੂਲਾ ਚੈੱਕ ਕਰਦੇ ਹਾਂ ਜੀ ਅਸੀਂ ਸਭ ਤੋਂ ਪਹਿਲਾਂ। ਜਦੋਂ ਬੰਦੇ ਦੇ ਚੂਲੇ ਦੇ ਵਿੱਚ ਕੋਈ ਵੀ ਦਿੱਕਤ ਆ ਜਾਂਦੀ ਹੈ ਤਾਂ ਉਹ ਪੂਰੀ ਰੀੜ੍ਹ ਦੀ ਹੱਡੀ ਦੇ ਵਿੱਚ ਦਿੱਕਤ ਲੈ ਕੇ ਆਉਂਦਾ।
ਜੀ। ਜੀ।
ਜੇ ਚੂਲਾ ਹਿੱਲ ਜੇ ਤਾਂ ਪੂਰੀ ਰੀੜ੍ਹ ਦੀ ਹੱਡੀ ਹੈ ਜਿਹੜੀ ਉਹ ਵਿੰਗੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਲਾ ਲਓ, ਮੰਨ ਲਓ ਜਿਵੇਂ ਇੱਕ ਸਾਈਡ ਦਾ ਚੂਲਾ ਹੈ ਉੱਪਰ ਚੜ੍ਹ ਗਿਆ, ਤਾਂ ਦੇਖੋ ਰੀੜ੍ਹ ਦੀ ਹੱਡੀ ਟੇਢੀ ਹੋ ਗਈ, ਹੋ ਗਈ ਨਾ ਟੇਢੀ।
ਜੀ। ਜੀ।
ਹੁਣ ਦੂਜੀ ਸਾਈਡ ਦਾ ਚੂਲਾ ਜੇ ਉੱਪਰ ਚੜ੍ਹਦਾ ਤਾਂ ਦੇਖੋ ਇੱਧਰ ਨੂੰ ਟੇਢੀ ਹੋ ਗਈ।
ਜੀ।
ਦੇਖੋ ਧਿਆਨ ਨਾਲ ਦੇਖੋ, ਹੁਣ ਇਹ ਤਾਂ ਐਵੇਂ ਲਾਈਨ ਬਣ ਗਈ, ਦੁਬਾਰਾ ਕਰੀ, ਜਦੋਂ ਐਂ ਕਰੀ ਫਿਰ ਇਹ ਐਵੇਂ ਲਾਈਨ ਬਣ ਗਈ।
ਜੀ। ਜੀ। ਇੱਕ ਚੀਜ਼ ਉਹ ਵੀ ਆ ਨਾ ਜਿਹੜਾ ਅੱਜ ਕੱਲ੍ਹ ਚੱਲਦਾ ਕਿ ਜਿਹੜਾ ਬਟੂਆ ਲੋਕ ਪਿਛਲੀ ਜੇਬ 'ਚ ਰੱਖਦੇ ਨੇ, ਉਹ ਲੋਕਾਂ ਨੂੰ ਬੜੀ ਸਮੱਸਿਆ ਆ ਜਾਂਦੀ।
ਠੀਕ ਹੈ, ਉਹ ਉੱਥੇ ਵੀ ਪਹੁੰਚਾਂਗੇ ਜੀ, ਪਹਿਲਾਂ ਆਪਾਂ ਇੱਥੇ ਨਿਬੜ ਲਈਏ ਹਜੇ।
ਜੀ। ਜੀ।
ਠੀਕ ਹੈ, ਉਹ ਇੱਕ ਅਲੱਗ ਮੈਟਰ ਹੈ।
ਜੀ।
ਜਿਹੜਾ ਉਹ ਬਟੂਏ ਵਾਲਾ ਮੈਟਰ ਹੈ ਉਹ ਹੈ ਜਦੋਂ ਤੁਸੀਂ ਪਰਸ ਪਿਛਲੀ ਜੇਬ 'ਚ ਪਾਉਂਦੇ ਆ, ਪਿਛਲੇ ਜਿਹੜਾ ਮਸਲਾ ਉਹਦੇ ਵਿੱਚ ਬਲੱਡ ਸਰਕੂਲੇਸ਼ਨ ਨਹੀਂ ਫਲੋ ਹੁੰਦਾ, ਬਲੱਡ ਸਰਕੂਲੇਸ਼ਨ ਘੱਟ ਹੋਣ ਕਰਕੇ ਮਸਲ ਕਮਜ਼ੋਰ ਹੋ ਜਾਂਦਾ ਅਤੇ ਨਾੜਾਂ ਵੀ ਦੱਬੀਆਂ ਜਾਂਦੀਆਂ, ਜਿਹਦੇ ਕਰਕੇ ਨਾੜਾਂ ਵੀ ਕਮਜ਼ੋਰ ਹੋ ਜਾਂਦੀਆਂ, ਤਾਂ ਦਿੱਕਤ ਆਉਂਦੀ ਹੈ।
ਜੀ। ਜੀ।
ਹੁਣ ਜਦੋਂ ਇਹ ਦਿੱਕਤ ਆਊਗੀ, ਠੀਕ ਹੈ, ਚੂਲਾ ਦੋਨੋਂ ਪਾਸੋਂ ਚੜੂਗਾ ਜਾਂ ਇੱਕ ਪਾਸੋਂ ਚੜੂਗਾ, ਤਾਂ ਕੀ ਹੋਊਗਾ, ਰੀੜ੍ਹ ਦੀ ਹੱਡੀ ਵੀ ਟੇਢੀ ਹੋਊਗੀ।
ਜੀ।
ਜਦੋਂ ਰੀੜ੍ਹ ਦੀ ਹੱਡੀ ਟੇਢੀ ਹੋਊਗੀ ਤਾਂ ਆਪਾਂ ਨੂੰ ਸਰੀਰ ਦੇ ਵਿੱਚ ਸੌ ਪਰਸੈਂਟ ਸਮੱਸਿਆ ਆਊਗੀ ਹੀ ਆਊਗੀ।
ਜੀ।
ਜਦੋਂ ਰੀੜ੍ਹ ਦੀ ਹੱਡੀ ਟੇਢੀ ਹੋ ਗਈ, ਜ਼ਿਆਦਾ ਉਹਦਾ ਇਲਾਜ ਆ ਜਿਹੜਾ ਆਪਰੇਸ਼ਨ ਹੈ, ਹੈ ਨਾ, ਜਾਂ ਉਹਦਾ ਇਲਾਜ ਆ ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਨਾ।
ਜੀ।
ਹੁਣ ਸਾਡੇ ਵੱਲੋਂ ਕੀ ਕਰਿਆ ਜਾਂਦਾ, ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਿਆ ਜਾਂਦਾ, ਦੱਬੇ ਹੋਏ ਮਣਕੇ ਨੇ ਜਿਹੜੇ ਉਹ ਬਾਹਰ ਕੱਢੇ ਜਾਂਦੇ ਨੇ।
ਜੀ।
ਇਸ ਟਕਨੀਕ ਦੇ ਜ਼ਰੀਏ ਅਸੀਂ ਬੰਦੇ ਦੀ ਬੋਡੀ ਦਾ ਜਿਹੜਾ ਇਲਾਜ ਕਰਦੇ ਹਾਂ।
ਜੀ। ਤਾਂ ਤੁਹਾਡੇ ਕੋਲ ਬੜੇ ਲੋਕ ਆਉਂਦੇ ਨੇ ਜਿਨ੍ਹਾਂ ਦੇ ਗੋਡੇ ਬਦਲਣੇ ਵਾਲੇ ਹੁੰਦੇ ਨੇ ਜਾਂ ਰੀੜ੍ਹ ਦੀ ਹੱਡੀ ਦੀ ਸਮੱਸਿਆ ਹੁੰਦੀ ਹੈ, ਤਾਂ ਤੁਸੀਂ ਤਾਂ ਬਿਨਾਂ ਆਪਰੇਸ਼ਨ ਹੀ ਉਹਨਾਂ ਨੂੰ ਠੀਕ ਕਰ ਦਿੰਦੇ ਹੋ।
ਸਾਹਿਬ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਅਸੀਂ ਕਰਦੇ ਹਾਂ ਜੁਆਇੰਟ ਸੈੱਟ।
ਜੀ।
ਠੀਕ ਹੈ, ਜਿਹੜੀ ਚੀਜ਼ ਆਪਣੀ ਥਾਂ ਤੋਂ ਹਿੱਲੀ ਹੁੰਦੀ ਹੈ ਉਹਨੂੰ ਅਸੀਂ ਆਪਣੀ ਥਾਂ 'ਤੇ ਭੇਜ ਕੇ ਜਿਹੜਾ ਮਤਲਬ ਕਿ ਸਾਡਾ ਪ੍ਰੋਸੈਸ ਹੁੰਦਾ ਉਹ ਕਰਦੇ ਹਾਂ, ਉਹਦੇ ਨਾਲ ਬੰਦਾ ਜਿਹੜਾ ਬਿਲਕੁਲ ਠੀਕ ਹੋ ਜਾਂਦਾ। ਹਾਂਜੀ।
ਤਾਂ ਅੱਜ ਕੱਲ੍ਹ ਕਿਹੜੀ ਦਿੱਕਤ ਆ ਜਿਹੜੀ ਉਹ ਸਭ ਤੋਂ ਜ਼ਿਆਦਾ ਆ ਰਹੀ ਆ, ਚਾਹੇ ਬਜ਼ੁਰਗ ਹੋਣ ਚਾਹੇ ਨੌਜਵਾਨ ਹੋਣ?
ਦੇਖੋ, ਦਿੱਕਤ ਤਾਂ ਸਾਰਿਆਂ ਨੂੰ ਪੂਰੀ ਬਾਡੀ 'ਚ ਹੀ ਆ ਰਹੀ ਹੈ, ਕਿਉਂਕਿ ਅੱਜ ਕੱਲ੍ਹ ਦਾ ਖਾਣ ਪਾਣ ਆ ਜਿਹੜਾ ਵੀ ਜਿਵੇਂ ਦਾ ਵੀ ਲਾ ਲਓ ਹੈ ਨਾ ਏ ਬੀ ਸੀ, ਉਹਦੇ ਨਾਲ ਆਪਣੇ ਬਾਡੀ ਦੇ ਮਸਲ ਵੀ ਕਮਜ਼ੋਰ ਹੋ ਰਹੇ ਨੇ, ਜੁਆਇੰਟ ਵੀ ਕਮਜ਼ੋਰ ਹੋ ਰਹੇ ਨੇ।
ਜੀ। ਜੀ।
ਜਦੋਂ ਜੁਆਇੰਟ ਅਤੇ ਮਸਲ ਕਮਜ਼ੋਰ ਹੁੰਦੇ ਨੇ ਤਾਂ ਬੰਦਿਆਂ ਨੂੰ ਨੋਰਮਲ ਜਿਹੀ ਗੱਲ ਹੈ ਬਾਡੀ ਦੇ ਵਿੱਚ ਪੇਨ ਹੁੰਦਾ ਹੀ ਹੁੰਦਾ। ਬਾਪੂ ਜੀ, ਇੱਕ ਵਾਰੀ ਆਇਓ ਤੁਸੀਂ।
ਜੀ।
ਜਿਵੇਂ ਹੁਣ ਮੈਂ ਆ ਬਾਪੂ ਜੀ ਦੀ ਗੱਲ ਕਰਦਾ। ਬਾਪੂ ਜੀ, ਅੱਜ ਤੁਸੀਂ ਕਿੰਨਵੀਂ ਵਾਰ ਆਏ ਹੋ?
ਚੌਥੀ ਵਾਰ ਆਈ ਅੱਜ।
ਚੌਥੀ ਵਾਰ। ਕੀ ਸਮੱਸਿਆ ਲੈ ਕੇ ਆਏ ਸੀ ਤੁਸੀਂ ਸਰ?
ਮੇਰਾ ਮੈਨੂੰ ਡਿਸਕ ਦੀ ਪ੍ਰੋਬਲਮ, ਤੁਰਿਆ ਨਹੀਂ ਜਾਂਦਾ ਸੀ ਮੈਥੋਂ ਜੀ ਬਿਲਕੁਲ ਵੀ।
ਅੱਛਾ, ਕਿੰਨਾ ਕੁ ਤੁਰਦੇ ਹੁੰਦੇ ਸੀ ਤੁਸੀਂ?
ਹਾਂਜੀ, ਬਿਲਕੁਲ ਨਹੀਂ ਤੁਰਿਆ ਜਾਂਦਾ, ਥੋੜ੍ਹਾ ਤੁਰ ਕੇ ਫੇਰ ਬੈਠਦੇ ਜੀ, ਬੈਠ ਕੇ ਫੇਰ ਤੁਰ ਕੇ ਤੁਰਦੇ ਜੀ।
ਹਾਂ। ਅੱਛਾ।
ਸੌ ਕਰਮ ਮਤਲਬ ਸੌ ਕਰਮ ਤੁਰ ਕੇ ਜੀ ਫਿਰ ਬੈਠਣਾ ਪੈਂਦਾ ਸੀ ਜੀ।
ਅੱਛਾ, ਅੱਜ ਇੱਥੇ ਕਿਹੜੇ?
ਅੱਜ ਮੈਂ ਇੱਥੇ ਚੌਂਕੀ ਤੋਂ ਲੈ ਕੇ ਉਰੇ ਤੱਕ ਮੈਂ ਤੁਰ ਕੇ ਆਇਆ ਜੀ।
ਅੱਛਾ,
ਵਧੀਆ ਹੋ ਰਿਹਾ ਜੀ ਸੈਟਲਮੈਂਟ ਇਲਾਜ, ਹੋਰ ਕੋਈ ਨਹੀਂ।
ਪਹਿਲਾਂ ਨਾਲੋਂ ਕੀ ਫਰਕ ਲੱਗਦਾ ਤੁਹਾਨੂੰ?
ਪਹਿਲਾਂ ਨਾਲੋਂ ਤਾਂ ਜੀ ਨੱਬੇ ਪਰਸੈਂਟ ਠੀਕ ਹੈ ਜੀ ਹੁਣ ਤਾਂ।
ਅੱਛਾ, ਹੁਣ ਦਰਦ ਕਿੰਨਾ ਗਾ ਤੁਹਾਡੇ?
ਦਰਦ ਨਹੀਂ ਹੈਗਾ, ਦਰਦ ਨਹੀਂ ਹੁੰਦਾ ਜੀ।
ਕੋਈ ਸੁੰਨਪਨ ਹੁੰਦਾ ਹੋਵੇ?
ਨਹੀਂ ਜੀ, ਹੁਣ ਨਹੀਂ ਹੁੰਦਾ ਜੀ, ਠੀਕ ਹੈ ਜੀ।
ਸਰ ਨੇ ਇਹਨਾਂ ਦਾ ਸਿਰਫ ਔਰ ਸਿਰਫ ਜੁਆਇੰਟ ਸੈੱਟ ਕਰਿਆ ਜੀ।
ਜੀ
ਜੇ ਇਹ ਡਾਕਟਰ ਸਾਹਿਬ ਕੋਲ ਜਾਂਦੇ ਕਿਸੇ ਵੀ, ਮੈਂ ਨਾਂ ਨਹੀਂ ਕਿਸੇ ਦਾ ਵੀ ਲੈਂਦਾ, ਉਹਨਾਂ ਕੋਲ ਜਾਂਦੇ, ਉਹਨਾਂ ਨੇ ਕੀ ਕਰਨਾ ਸੀ?
ਜੀ।
ਚੱਕ ਕੇ ਇਹਨਾਂ ਦਾ ਆਪਰੇਸ਼ਨ ਕਰ ਦੇਣਾ ਸੀ।
ਤੇ ਕਿੰਨੇ ਸਾਲ ਤੋਂ ਸਮੱਸਿਆ ਆ ਰਹੀ?
ਉਹ
ਮੈਨੂੰ ਦੱਸਿਆ ਸੀ ਜੀ, ਆਪਰੇਸ਼ਨ ਦੱਸਿਆ ਸੀ ਮੈਨੂੰ।
ਜੀ
ਮੈਂ ਐਮ ਆਈ ਆਰ ਕਰਾ ਕੇ ਮੈਂ ਡਾਕਟਰ ਸਾਹਿਬ ਕੋਲ ਗਿਆ, ਹਰੇਕ ਡਾਕਟਰ ਕਹਿੰਦਾ ਕਿ ਆਪਰੇਸ਼ਨ ਹੋਊਗਾ ਜੀ, ਡਿਸਕ ਦਾ ਜੀ ਆਪਰੇਸ਼ਨ ਹੋਊਗਾ। ਚਲੋ ਜੀ, ਫੇਰ ਉਹ ਤੋਂ ਬਾਅਦ ਇਹਨਾਂ ਦਾ ਪਤਾ ਲੱਗਿਆ ਡਾਕਟਰ ਸਾਹਿਬ ਦਾ ਜੀ, ਅਸੀਂ ਉਰੇ ਪਹੁੰਚੇ। ਮੈਨੂੰ ਅੱਜ ਚੌਥਾ ਪੰਜਵਾਂ ਦਿਨ ਹੈ ਜੀ, ਚੌਥੀ ਵਾਰੀ ਆ ਰਹੇ ਅਤੇ ਹੁਣ ਕੋਈ ਪ੍ਰੋਬਲਮ ਨਹੀਂ, ਠੀਕ ਹੈ ਜੀ।
ਜੀ ਜੀ ਜੀ। ਤਾਂ ਤੁਸੀਂ ਆਏ ਕਿੱਥੋਂ?
ਪਿੰਡ ਕਾਲਾ ਝਾੜ ਹੈ ਜੀ, ਜ਼ਿਲ੍ਹਾ ਸੰਗਰੂਰ ਹੈ।
ਜੀ ਜੀ। ਤਾਂ ਫਿਰ ਇੱਕ ਪਾਸੇ ਡਾਕਟਰਾਂ ਦਾ ਮਹਿੰਗਾ ਟਰੀਟਮੈਂਟ ਹੁੰਦਾ ਏ, ਇੱਥੇ ਬੜੀ ਥੋੜ੍ਹੀ ਮਾਤਰਾ 'ਚ ਪੈਸੇ ਵੀ ਲੱਗਦੇ ਨੇ, ਜੇਬ 'ਤੇ ਵੀ ਬੋਝ ਨਹੀਂ ਪੈਂਦਾ ਅਤੇ ਸਕੂਨ ਕਿਸ ਤਰ੍ਹਾਂ ਦਾ ਮਿਲ ਰਿਹਾ ਇੱਥੇ?
ਹਾਂਜੀ, ਦੇਖੋ ਜੀ, ਸਾਰਾ ਕੁਛ ਬਹੁਤ ਵਧੀਆ ਮਿਲਦਾ ਜੀ, ਹਰੇਕ ਸਹੂਲਤ ਹੈ ਜੀ, ਹਰੇਕ ਮਰੀਜ਼ ਨੂੰ ਲਿਆਉਣ ਦੀ ਵੀ ਸਹੂਲਤ ਹੈ।
ਜੀ ਜੀ ਜੀ।
ਕਿੰਨੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਆ ਰਹੇ ਨੇ ਜੀ।
ਅੱਛਾ, ਕਿੰਨੇ ਕੁ ਸਾਲ ਤੋਂ ਤੁਹਾਨੂੰ ਇਹ ਪ੍ਰੋਬਲਮ ਹੋ ਰਹੀ ਸੀ ਡਿਸਕ ਦੀ?
ਮੈਂ ਦੋ ਤਿੰਨ ਸਾਲ ਤੋਂ ਸੀ ਜੀ।
ਜੀ। ਤੇ ਇੱਥੇ ਤੁਸੀਂ ਪਹਿਲੀ ਵਾਰ ਕਦੋਂ ਆਏ ਸੀ?
ਪਹਿਲੀ ਵਾਰ ਮੈਂ ਸੀ ਜੀ ਸੱਤ ਸੱਤ ਤਰੀਕ ਨੂੰ ਆਏ ਸੀ ਜੀ ਅਸੀਂ।
ਇਸੇ ਮਹੀਨੇ?
ਹਾਂਜੀ,
ਮਤਲਬ ਕਿ ਦਸ ਕੁ ਦਿਨ ਦੇ ਵਿੱਚ ਹੀ ਤੁਹਾਡਾ ਸਰੀਰ ਕੰਡੇ 'ਤੇ ਆ ਗਿਆ।
ਦਸ ਬਾਰਾਂ ਦਿਨ ਦੇ ਵਿੱਚ ਵਿੱਚ ਹੋ ਗਿਆ, ਠੀਕ ਹੈ ਜੀ, ਪ੍ਰੋਬਲਮ ਘੱਟ ਗਈ ਜੀ।
ਜੀ
ਹਾਂਜੀ, ਹੁਣ ਵਧੀਆ ਜੀ ਇਲਾਜ।
ਜੀ
ਬਹੁਤ ਧੰਨਵਾਦ ਕਰਦੇ ਹਾਂ ਅਸੀਂ ਡਾਕਟਰ ਸਾਹਿਬ ਦਾ ਜੀ, ਜਿਨ੍ਹਾਂ ਨੇ ਸਾਨੂੰ ਮਾੜਾ ਤੁਰਨ ਵੀ ਲਾਤਾ ਜੀ ਅਤੇ ਦਰਦ ਵੀ ਘੱਟ ਗਿਆ ਜੀ।
ਜੀ
ਹੈਂ ਜੀ, ਐਂ ਕਰਕੇ ਧੰਨਵਾਦ ਜੀ।
ਜੀ। ਤਾਂ ਲੋਕ ਵੀ ਦੁਆਵਾਂ ਵੀ ਦਿੰਦੇ ਨੇ, ਅਤੇ ਜੇ ਗੱਲ ਕੀਤੀ ਜਾਵੇ ਇੱਕ ਬੰਦੇ ਦੇ ਮਨ 'ਤੇ ਬੜਾ ਬੋਝ ਪੈ ਜਾਂਦਾ ਵੀ ਯਾਰ ਮੇਰਾ ਤਾਂ ਆਪਰੇਸ਼ਨ ਹੋਣਾ ਹੈ, ਕੀ ਬਣੂ, ਬੜੇ ਡਰ ਲੱਗਦੇ ਨੇ, ਲੇਕਿਨ ਤੁਸੀਂ ਉਹ ਸਾਰੇ ਡਰ ਹੱਥਾਂ ਨਾਲ ਹੀ ਠੀਕ ਕਰ ਦਿੰਦੇ ਹੋ।
ਆਪਰੇਸ਼ਨ ਦਾ ਨਾਮ ਹੀ ਬਹੁਤ ਵੱਡਾ ਜੀ। ਜੇ ਆਪਾਂ ਆਮ ਬੰਦੇ ਨੂੰ ਵੀ ਕਹੀਏ ਨਾ ਤੇਰਾ ਆਪਰੇਸ਼ਨ ਹੋਣਾ, ਉਹ ਡਰ ਡਰ ਕੇ ਹੀ ਮਰ ਜਾਂਦਾ ਪਹਿਲਾਂ ਤਾਂ, ਆਪਰੇਸ਼ਨ ਤੱਕ ਤਾਂ ਬਹੁਤ ਬਾਅਦ 'ਚੋਂ ਪਹੁੰਚਦਾ।
ਜੀ
ਸਾਡੇ ਵੱਲੋਂ ਸਿਸਟਮ ਹੀ ਸੈੱਟ ਕਰਿਆ ਜਾਂਦਾ ਜੀ, ਆਪਰੇਸ਼ਨ ਤੱਕ ਅਸੀਂ ਬੰਦੇ ਨੂੰ ਜਾਣ ਨਹੀਂ ਦਿੰਦੇ।
ਜੀ
ਅਸੀਂ ਹਰ ਬੰਦੇ ਨੂੰ ਹੁਣ ਇੱਕੇ ਗੱਲ ਕਹਿਣੀ ਚਾਹੁੰਦੇ ਹਾਂ, ਜਿਹੜੇ ਵੀ ਬੰਦੇ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਤੁਹਾਡਾ ਆਪਰੇਸ਼ਨ ਹੋਣਾ, ਸਾਡੇ ਕੋਲੋਂ ਤਿੰਨ ਸਿਟਿੰਗਾਂ ਲੈ ਕੇ ਦੇਖੋ ਤੁਸੀਂ, ਅਗਰ ਤੁਹਾਨੂੰ ਫਰਕ ਪੈਂਦਾ ਤਾਂ ਕੰਟੀਨਿਊ ਸਾਡੇ ਕੋਲ ਆਇਓ, ਨਹੀਂ ਜੋ ਤੁਸੀਂ ਆਪਣਾ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ।
ਜੀ ਜੀ।
ਸਿਰਫ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਸਾਨੂੰ ਇੱਕ ਵਾਰੀ ਜ਼ਰੂਰ ਮਿਲੋ।
ਆਪਰੇਸ਼ਨ ਦਾ ਤਾਂ ਇੱਦਾਂ ਹੈ, ਜਦੋਂ ਪਤਾ ਲੱਗਦਾ ਹੈ ਤਾਂ ਸਾਰਾ ਟੱਬਰ ਆ ਜਿਹੜਾ ਉਹਨੂੰ ਵੀ ਬੜੀ ਚਿੰਤਾ ਹੋ ਜਾਂਦੀ ਹੈ।
ਜਿੰਨਾ ਚਿਰ ਆਪਰੇਸ਼ਨ ਨਹੀਂ ਹੁੰਦਾ, ਜਿੰਨਾ ਚਿਰ ਮਰੀਜ਼ ਠੀਕ ਨਹੀਂ ਹੁੰਦਾ, ਪਰਿਵਾਰ ਆ ਜਿਹੜਾ ਉਹ ਚਿੰਤਾ ਵਿੱਚ ਹੀ ਰਹਿੰਦਾ ਏ। ਲੇਕਿਨ ਤੁਸੀਂ ਇਹ ਸਾਰੀਆਂ ਚਿੰਤਾਵਾਂ ਬੜੇ ਸਹੀ ਤਰੀਕੇ ਨਾਲ ਦੂਰ ਕਰਦੇ ਹੋ। ਇਹ ਕਾਰਨ ਕੀ ਮੰਨਦੇ ਹੋ ਕਿ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਹੈ, ਕਿ ਲੋਕਾਂ 'ਚ ਅਵੇਅਰਨੈਸ ਦੀ ਘਾਟ ਹੈ ਜਾਂ ਫਿਰ ਇਸ ਸਬਜੈਕਟ ਦੇ ਇੰਨੇ ਮਾਹਿਰ ਆਪਣੇ ਸਮਾਜ ਦੇ ਵਿੱਚ ਨਹੀਂ ਹੈਗੇ?
ਅੱਜ ਤੋਂ ਵੀਹ ਸਾਲ ਪਹਿਲਾਂ ਕਿੰਨੇ ਕੁ ਆਪਰੇਸ਼ਨ ਹੁੰਦੇ ਸੀ ਰੀੜ੍ਹ ਦੀ ਹੱਡੀ ਦੇ, ਕਿੰਨੇ ਕੁ ਆਪਰੇਸ਼ਨ ਹੁੰਦੇ ਸੀ ਗੋਡਿਆਂ ਦੇ?
ਜੀ
ਦੇਖੋ, ਰੀੜ੍ਹ ਦੀ ਹੱਡੀ ਦਾ ਜਿਹੜਾ ਆਪਰੇਸ਼ਨ ਹੁੰਦਾ ਨਾ ਸਾਹਿਬ, ਬਹੁਤ ਮੇਜਰ ਆਪਰੇਸ਼ਨ ਹੁੰਦਾ ਇਹ।
ਜੀ ਜੀ
ਇਹਦੇ ਵਿੱਚ ਮਤਲਬ ਕਿ ਲਾ ਲਓ ਟਵੰਟੀ ਏਟੀ ਦਾ ਚਾਂਸ ਹੈ,
ਜੀ।
ਚੱਲ ਗਿਆ ਠੀਕ ਹੈ, ਨਹੀਂ ਚੱਲਿਆ ਤਾਂ ਬੰਦਾ ਸਾਰੀ ਉਮਰ ਵਾਸਤੇ ਬੈੱਡ ਦੇ ਉੱਤੇ ਪੈ ਜਾਂਦਾ।
ਰਿਸਕੀ ਵੀ ਬਹੁਤ ਜ਼ਿਆਦਾ ਹੁੰਦਾ।
ਹਾਂਜੀ ਹਾਂ, ਸਾਰੀ ਉਮਰ ਵਾਸਤੇ ਬੈੱਡ 'ਤੇ ਪੈ ਜਾਂਦਾ, ਉਹ ਬਾਅਦ 'ਚੋਂ ਚੱਲ ਫਿਰ ਨਹੀਂ ਸਕਦਾ।
ਜੀ
ਸਾਡੇ ਕੋਲ ਇਹ ਐਸੇ ਤਕਰੀਬਨ ਤਕਰੀਬਨ ਲਾ ਲਓ ਬਹੁਤ ਜ਼ਿਆਦਾ ਪੇਸ਼ੈਂਟ ਨੇ, ਬਹੁਤ ਜ਼ਿਆਦਾ, ਜਿਨ੍ਹਾਂ ਦਾ ਆਪਰੇਸ਼ਨ ਵੀ ਹੋ ਚੁੱਕਿਆ ਉਸ ਚੀਜ਼ ਦਾ, ਉਹ ਫਿਰ ਵੀ ਜਿਹੜੇ ਉਹ ਤੁਰ ਪ ਤੁਰ ਫਿਰ ਨਹੀਂ ਸਕਦੇ ਹੈਗੇ, ਉਹ ਬੈੱਡ 'ਤੇ ਹੋ ਚੁੱਕੇ ਨੇਗੇ।
ਜੀ
ਠੀਕ ਹੈ, ਸਾਡੇ ਵੱਲੋਂ ਸਰਕੂਲੇਸ਼ਨ ਬਿਲਕੁਲ ਠੀਕ ਕਰਿਆ ਜਾਂਦਾ, ਜਿਹਦੇ ਨਾਲ ਬੰਦੇ ਨੂੰ ਆਪਰੇਸ਼ਨ ਦੀ ਲੋੜ ਬਿਲਕੁਲ ਹੀ ਨਹੀਂ ਪੈਂਦੀ ਬਈ।
ਜੀ
ਠੀਕ ਹੈ, ਅਸੀਂ ਇਸ ਤਰੀਕੇ ਟਰੀਟਮੈਂਟ ਕਰਦੇ ਹਾਂ, ਨਾ ਅਸੀਂ ਕਿਸੇ ਦੇ ਕੋਈ ਟੀਕਾ ਲਾਉਂਦੇ ਹਾਂ, ਨਾ ਕੋਈ ਦਵਾਈ ਦਿੰਦੇ ਹਾਂ, ਨਾ ਕਿਸੇ ਵੀ ਤਰ੍ਹਾਂ ਦਾ ਬੰਦੇ ਨਾਲ ਜ਼ੋਰ ਧੱਕਾ ਕਰਦੇ ਹਾਂ।
ਜੀ ਜੀ ਜੀ
ਠੀਕ ਹੈ, ਸਮੂਥ ਤਰੀਕੇ ਟਰੀਟਮੈਂਟ ਹੁੰਦਾ, ਬਹੁਤ ਵਧੀਆ ਸਿਸਟਮ ਸੈਟਿੰਗ ਆ ਜਾਂਦੀ ਹੈ ਬੰਦੇ ਦੀ।
ਜੀ ਜੀ।
ਹਾਂਜੀ
ਤਾਂ ਕਿਸੇ ਹੋਰ ਮਰੀਜ਼ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅੱਗੇ।
ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਨੇ ਜਿਹੜੇ, ਉਹਨਾਂ ਨੂੰ ਵੀ ਜੋੜਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਏ, ਉਹਨਾਂ ਦਾ ਵੀ ਇਲਾਜ ਕੀਤਾ ਜਾਂਦਾ ਏ। ਖਾਸ ਗੱਲ ਇਹ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਇਲਾਜ ਲਈ ਕੋਈ ਵੀ ਫੀਸ ਆ ਜਿਹੜੀ ਉਹ ਨਹੀਂ ਲਈ ਜਾਂਦੀ। ਬੱਚਿਆਂ ਦਾ ਟਰੀਟਮੈਂਟ ਆ ਜਿਹੜਾ ਉਹ ਵੀ ਕੀਤਾ ਜਾਂਦਾ ਹੈ। ਤਾਂ ਇਸ ਬਾਰੇ ਵੀ ਗੱਲਬਾਤ ਆ ਜਿਹੜੀ ਉਹ ਕਰਦੇ ਹਾਂ। ਤਾਂ ਮਨਪ੍ਰੀਤ ਜੀ, ਬੱਚਿਆਂ ਦੇ ਵਿੱਚ ਅੱਜ ਕੱਲ੍ਹ ਬੜੀ ਸਮੱਸਿਆ ਆ ਰਹੀ ਹੈ। ਮੈਂ ਦੇਖਿਆ ਇੱਥੇ ਵੀ ਕਈ ਬੱਚੇ ਬੈਠੇ ਨੇ, ਅੱਠ ਤੋਂ ਨੌ ਬੱਚੇ ਨੇ ਜਿਹੜੇ ਉਹ ਇੱਥੇ ਮੌਜੂਦ ਨੇ। ਤਾਂ ਬੱਚਿਆਂ ਦਾ ਵੀ ਤੁਹਾਡੇ ਵੱਲੋਂ ਬੜੇ ਪਿਆਰ ਨਾਲ ਟਰੀਟਮੈਂਟ ਕੀਤਾ ਜਾਂਦਾ ਹੈ, ਉੱਤੋਂ ਤੁਸੀਂ ਫੀਸ ਵੀ ਨਹੀਂ ਲੈਂਦੇ ਕੋਈ।
ਸਰ, ਸਾਡੇ ਕੋਲ ਐਵੇਂ ਦੇ ਬੱਚੇ ਆਉਂਦੇ ਆ, ਜਿਵੇਂ ਸੀ ਪੀ ਕੇਸ ਹੋ ਗਏ, ਠੀਕ ਹੈ, ਔਟਿਜ਼ਮ ਕੇਸ ਹੋ ਗਏ, ਜਾਂ ਸਾਡੇ ਕੋਲ ਉਹ ਬੱਚੇ ਆਉਂਦੇ ਨੇ ਜਿਹੜੇ ਜਨਮ ਤੋਂ ਤੁਰ ਫਿਰ ਨਹੀਂ ਸਕਦੇ, ਜਨਮ ਤੋਂ ਨਹੀਂ ਬੋਲ ਸਕਦੇ।
ਜੀ ਜੀ ਜੀ
ਅਸੀਂ ਉਹਨਾਂ ਬੱਚਿਆਂ ਦਾ ਫਰੀ ਆਫ ਕੋਸਟ ਟਰੀਟਮੈਂਟ ਕਰਦੇ ਹਾਂ ਜੀ।
ਜੀ
ਅਠਾਰਾਂ ਸਾਲ ਤੋਂ ਛੋਟੇ ਕੋਈ ਵੀ ਬੱਚਾ ਹੈ, ਕੋਈ ਵੀ ਮੁੰਡਾ, ਕੋਈ ਵੀ ਕੁੜੀ ਹੈ, ਅਸੀਂ ਉਸ ਤੋਂ ਕੋਈ ਵੀ ਪੈਸਾ ਨਹੀਂ ਲੈਂਦੇ।
ਜੀ।
ਹਾਂਜੀ।
ਤਾਂ ਬੱਚੇ ਨੇ ਜਿਹੜੇ ਉਹ ਮਾਪੇ ਵੀ ਬੜਾ ਡਰਦੇ ਨੇ, ਕਿਉਂਕਿ ਬੱਚੇ ਨੂੰ ਲੈ ਕੇ ਹਰ ਕੋਈ ਸੈਂਸਟਿਵ ਹੁੰਦਾ ਏ। ਬੜਾ ਡਰ ਲੱਗਦਾ ਵੀ ਯਾਰ ਕੋਈ ਕੱਲ੍ਹ ਨੂੰ ਹੋਰ ਸਮੱਸਿਆ ਨਾ ਹੋ ਜਾਵੇ, ਬੜੇ ਵਹਿਮ ਮਨਾਂ 'ਚ ਹੁੰਦੇ ਨੇ।
ਬਾਈ ਜੀ, ਬੱਚਿਆਂ ਦਾ ਟਰੀਟਮੈਂਟ ਕਰਨ ਲੱਗੇ ਬਹੁਤ ਜ਼ਿਆਦਾ ਸੋਚ ਸਮਝ ਕੇ ਟਰੀਟਮੈਂਟ ਕਰਨਾ ਪੈਂਦਾ।
ਜੀ
ਇੱਕ ਇੱਕ ਬਰੀਕ ਪੁਆਇੰਟ ਦੇਖਣਾ ਪੈਂਦਾ ਵੀ ਜੇ ਅਸੀਂ ਇਹ ਦੱਬਤਾ ਤਾਂ ਕੀ ਹੋਊਗਾ, ਜੇ ਇਹ ਨਾ ਦੱਬਿਆ ਤਾਂ ਕੀ ਹੋਊਗਾ।
ਜੀ
ਬਹੁਤ ਜ਼ਿਆਦਾ ਸੋਚ ਸਮਝ ਕੇ ਇਹਨਾਂ ਨੂੰ ਡਾਇਗਨੋਸ ਕਰਨਾ ਪੈਂਦਾ।
ਜੀ।
ਠੀਕ ਹੈ, ਡਾਇਗਨੋਸ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਚੰਗੇ ਤਰੀਕੇ ਟਰੀਟਮੈਂਟ ਕਰਦੇ ਹਾਂ, ਜਿੰਨੀ ਕੁ ਸਾਨੂੰ ਸਮਝ ਹੈਗੀ ਹੈ।
ਇੱਕ ਚੀਜ਼ ਇਹ ਵੀ ਹੈ ਨਾ ਕਿ ਇਨਸਾਨ ਤਾਂ ਦੱਸ ਦਿੰਦਾ ਕਿ ਮੈਨੂੰ ਆਹ ਸਮੱਸਿਆ ਹੈ, ਬੱਚਿਆਂ ਨੂੰ ਉਹ ਸਮੱਸਿਆ ਦੱਸਣੀ ਵੀ ਨਹੀਂ ਆਉਂਦੀ।
ਅਸੀਂ ਡਾਇਗਨੋਸ ਵਾਸਤੇ ਤਾਂ ਹੀ ਤਾਂ ਬੈਠੇ ਹਾਂ ਜੀ।
ਜੀ ਜੀ।
ਜਿਹੜਾ ਬੱਚਾ ਨਹੀਂ ਦੱਸ ਸਕਦਾ, ਅਸੀਂ ਉਹਦਾ ਸੋਲਿਊਸ਼ਨ ਕਰਦੇ ਹਾਂ ਜੀ ਫਿਰ। ਹਾਂਜੀ।
ਤਾਂ ਬੱਚੇ ਦੇ ਨਾਲ ਮਾਤਾ ਜੀ ਵੀ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੱਥੋਂ ਆਏ ਹੋ ਮਾਤਾ ਜੀ?
ਅਸੀਂ ਤਾਂ ਚੰਡੀਗੜ੍ਹ ਤੋਂ ਆਏ ਹਾਂ ਜੀ।
ਚੰਡੀਗੜ੍ਹ ਤੋਂ ਆਏ ਹੋ, ਪਹਿਲੀ ਵਾਰ ਆਏ ਹੋ ਅੱਜ?
ਹਾਂਜੀ। ਨਹੀਂ ਜੀ ਨਹੀਂ, ਸਾਨੂੰ ਹੋ ਗਏ ਤਿੰਨ ਚਾਰ ਮਹੀਨੇ ਆਉਂਦਿਆਂ ਨੂੰ।
ਜੀ ਜੀ। ਤਾਂ ਤੁਹਾਡੇ ਬੱਚੇ ਨੂੰ ਕੀ ਸਮੱਸਿਆ ਸੀ ਜੀ?
ਹਾਂਜੀ। ਜੀ ਬੈਠਦੀ ਨਹੀਂ ਹੈਗੀ, ਚੱਲਦੀ ਨਹੀਂ ਹੈਗੀ।
ਜੀ।
ਹਾਂਜੀ।
ਤੇ ਹੁਣ ਜਦੋਂ ਤੋਂ ਟ੍ਰੀਟਮੈਂਟ ਤੁਸੀਂ ਸ਼ੁਰੂ ਕੀਤਾ ਹੈ, ਕੀ ਫਰਕ ਪਿਆ ਹੈ ਉਸ ਤੋਂ ਬਾਅਦ?
ਹਾਂਜੀ, ਫ ਫਰਕ ਹੈ ਇਹਨੂੰ ਥੋੜ੍ਹਾ ਨਾ, ਅੱਗੇ ਨਾਲੋਂ ਫਰਕ ਹੈ।
ਜੀ
ਅੱਗੇ ਚੀਜ਼ ਨਹੀਂ ਫੜਦੀ ਸੀਗੀ, ਚੀਜ਼ ਫੜਦੀ ਆ ਹੁਣ।
ਜੀ।
ਚੱਕ ਕੇ ਖਾ ਵੀ ਲੈਂਦੀ ਆ, ਪਹਿਲਾਂ ਨਹੀਂ ਮੂੰਹ ਤੱਕ ਹੱਥ ਨਹੀਂ ਜਾਂਦਾ ਸੀਗਾ ਇਹਦਾ।
ਤੇ ਬੱਚੇ ਦੀ ਉਮਰ ਕਿੰਨੀ ਹੈ ਜੀ?
ਚਾਰ ਸਾਲ ਦੀ ਹੈ ਜੀ।
ਦਸ ਸਾਲ ਦੀ ਹੈ।
ਹਾਂਜੀ।
ਤੇ ਜਨਮ ਤੋਂ ਹੀ ਇਹ ਸਮੱਸਿਆ ਸੀ?
ਹਾਂਜੀ ਹਾਂਜੀ, ਇਹ ਨਾ ਪ੍ਰੀਮੈਚੁਰ ਬੇਬੀ ਹੈ ਇਹ।
ਜੀ
ਹਾਂਜੀ, ਬਸ ਫਿਰ ਉਹ ਸਾਲ ਦੇ ਪਤਾ ਲੱਗਿਆ ਸੀ ਸਾਨੂੰ ਕਿ ਬੈਠ ਨਹੀਂ ਰਹੀ।
ਜੀ।
ਹਾਂ, ਉਰੇ ਤਾਂ ਹੁਣ ਸਾਨੂੰ ਚਾਰ ਪੰਜ ਮਹੀਨਿਆਂ ਤੋਂ ਹੀ ਆਉਣ ਲੱਗ।
ਚੱਲ ਚੱਲ ਚੱਲ, ਹੋ ਗਿਆ, ਬਸ ਹੋ ਗਿਆ, ਚੱਲ ਜਾ, ਹੋ ਗਿਆ।
ਤੁਸੀਂ ਇੱਥੇ ਦੇਖਿਆ ਕਿ ਡਾਕਟਰ ਸਾਹਿਬ ਤਾਂ ਫੀਸ ਵੀ ਨਹੀਂ ਲੈਂਦੇ, ਬੜਾ ਚੰਗਾ ਲੱਗਦਾ ਹੋਣਾ ਕਿ ਐਡੀ ਨਹੀਂ ਤਾਂ ਅਗਲਾ ਬੱਚਿਆਂ ਦਾ ਇਲਾਜ ਕਰਵਾਉਣ ਜਾਂਦਾ ਹੈ, ਲੱਖਾਂ ਰੁਪਏ ਤਾਂ ਫੀਸ ਲੈ ਲਈ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੀ
ਨਹੀਂ ਨਹੀਂ, ਅੱਛਾ ਲੱਗਦਾ ਜੀ, ਪਰ ਫਰਕ ਹੈ ਇਹਨੂੰ ਅੱਗੇ ਨਾਲੋਂ। ਬਸ ਇਹ ਬੈਠਣ ਲੱਗ ਜਾਵੇ, ਹੋਰ ਵੀ ਫਿਰ ਥੋੜ੍ਹਾ ਖੁਸ਼ ਹੋ ਜਾਂਗੇ ਕਿ ਹਾਂ ਬੱਚਾ ਬੈਠਣ ਲੱਗ ਗਿਆ।
ਜੀ ਜੀ ਜੀ। ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਜੀ ਪਟਿਆਲਾ ਤੋਂ।
ਤੇ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਸੀ?
ਸਾਨੂੰ ਤਿੰਨ ਮਹੀਨੇ ਹੋ ਗਏ ਆਉਂਦੇ ਨੂੰ।
ਤੇ ਤੁਹਾਡੇ ਬੱਚੇ ਨੂੰ ਕੀ ਸਮੱਸਿਆ ਸੀ?
ਇਹ ਤੁਰਦੇ ਨਹੀਂ।
ਉਹਦੀ ਨਹੀਂ, ਜਨਮ ਤੋਂ ਹੀ ਇਹ ਸਮੱਸਿਆ?
ਹਾਂਜੀ। ਹਾਂਜੀ, ਬਾਈ ਬਰਥ।
ਤੇ ਫਿਰ ਕਿੰਨਾ ਕੁ ਫਰਕ ਆ ਜਿਹੜਾ ਜੀ ਹੁਣ ਤੱਕ ਪੈ ਗਿਆ?
ਇਹਨੂੰ ਪਹਿਲਾਂ ਨਾਲੋਂ ਕਾਫੀ ਫਰਕ ਆ, ਹੁਣ ਹੱਥ ਛੱਡ ਕੇ ਇਹ ਕਾਫੀ ਦੂਰ ਤੱਕ ਚਲੀ ਜਾਂਦੀ ਹੈ ਇਹ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਨੇ ਜਿਹੜੇ ਉਹ ਬੜੀ ਦੂਰ ਦੂਰ ਤੋਂ ਆਏ ਨੇ, ਚੰਡੀਗੜ੍ਹ ਦੇ ਪੇਸ਼ੈਂਟ ਨੇ ਜਿਹੜੇ ਉਹ ਇੱਥੇ ਆਏ ਨੇ ਅਤੇ ਬਿਨਾਂ ਫੀਸ ਲਏ ਬੱਚਿਆਂ ਦਾ ਇਲਾਜ ਆ ਜਿਹੜਾ ਉਹ ਇੱਥੇ ਕੀਤਾ ਜਾਂਦਾ ਹੈ। ਤੇ ਇੱਥੇ ਇੱਕ ਦਸ ਸਾਲ ਦੇ ਬੱਚੇ ਨੂੰ ਉਸਦੇ ਮਾਪੇ ਨੇ ਜਿਹੜੇ ਉਹ ਲੈ ਕੇ ਆਏ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਨੂਰਮਹਿਲ ਡਿਸਟ੍ਰਿਕਟ ਜਲੰਧਰ ਤੋਂ ਆਏ ਜੀ।
ਤਾਂ ਤੁਸੀਂ ਇੰਨੀ ਦੂਰ ਪਟਿਆਲੇ ਦੇ ਵਿੱਚ ਆਏ ਹੋ, ਅ, ਬੱਚੇ ਨੂੰ ਤੁਹਾਨੂੰ ਨੂੰ ਕਿੰਨੇ ਸਾਲਾਂ ਤੋਂ ਇਹ ਸਮੱਸਿਆ ਆ ਰਹੀ ਸੀ ਤੇ ਇੱਥੇ ਆਉਣ ਨਾਲ ਕੀ ਫਰਕ ਪਿਆ ਹੈ?
ਇਹ ਸ਼ੁਰੂ ਤੋਂ ਤਕਰੀਬਨ ਇੱਦਾਂ ਹੀ ਸੀਗਾ ਜੀ, ਅਤੇ ਤਕਰੀਬਨ ਦਸੰਬਰ ਦੇ ਵਿੱਚ ਜ਼ਿਆਦਾ ਢਿੱਲਾ ਹੋ ਗਿਆ ਸੀਗਾ ਜੀ ਇਹ।
ਜੀ ਜੀ।
ਅਤੇ ਹੁਣ ਜਿੱਦਾਂ ਮਤਲਬ ਹਲਕੀ ਜਿਹੀ ਸ਼ੁਰੂਆਤ ਜਿੱਦਾਂ ਦਿਸ ਰਹੀ ਸਾਨੂੰ, ਜਿੱਦਾਂ ਕਹਿੰਦੇ ਮਤਲਬ ਅਸੀਂ ਕਿਰਨ ਦਿਖਣ ਲੱਗਦੀ ਨਾ, ਹਾਂਜੀ, ਆਸ ਦੀ ਕਿਰਨ, ਉਸ ਕਰਕੇ ਥੋੜ੍ਹੀ ਜਿਹੀ ਆਸ ਜਾਗੀ ਹੈ ਹੁਣ।
ਆਸ ਦੀ। ਜੀ
ਇਸ ਕਰਕੇ ਮਤਲਬ ਆਪਣਾ ਰੂਟੀਨ ਬਣਾਇਆ ਹੋਇਆ ਜੀ, ਹਰ ਸੰਡੇ ਆਉਂਦੇ ਜੀ।
ਜੀ ਜੀ। ਤਾਂ ਇੱਥੇ ਅ, ਬੱਚਿਆਂ ਦੇ ਟਰੀਟਮੈਂਟ ਦੇ ਪੈਸੇ ਵੀ ਨਹੀਂ ਲਏ ਜਾਂਦੇ। ਇੱਕ ਪਾਸੇ ਲੱਖਾਂ ਰੁਪਏ ਮਾਪਿਆਂ ਤੋਂ ਲੈ ਲਏ ਜਾਂਦੇ ਨੇ, ਕਿਉਂਕਿ ਬੱਚੇ ਨੂੰ ਲੈ ਕੇ ਹਰ ਕੋਈ ਫਿਕਰਮੰਦ ਹੁੰਦਾ ਹੈ, ਹਰ ਕੋਈ ਆਪਣੇ ਬੱਚੇ ਨੂੰ ਹੱਸਦਾ ਖੇਡਦਾ ਦੇਖਣਾ ਚਾਹੁੰਦਾ ਹੈ। ਤਾਂ ਇੱਥੇ ਆ ਕੇ ਤੁਸੀਂ ਅ, ਕਿਵੇਂ ਮਹਿਸੂਸ ਕਰਦੇ ਹੋ?
ਇਹੀ ਆਸ ਕਰਕੇ ਹੀ ਮਤਲਬ ਅਸੀਂ ਵੀ ਬਹੁਤ ਦਿੱਲੀ, ਉਦੈਪੁਰ, ਪੀ ਜੀ ਆਈ ਵਗੈਰਾ ਇਲਾਜ ਕਰਾਇਆ ਇਹਦਾ ਕਾਫੀ, ਪਰ ਇੱਥੇ ਤਾਂ ਹੀ ਇਸ ਕਰਕੇ ਹੀ ਅਸੀਂ ਆਸ ਜਾਗੀ ਹੋਈ ਹੈ ਵੀ ਮਤਲਬ ਪੈਸੇ ਵੀ ਨਹੀਂ ਲੱਗ ਰਹੇ ਕੁਛ, ਤਾਂ ਇਹ ਹੈਗਾ ਆਸ ਦੀ ਕਿਰਨ ਜਿਹੜੀ ਮਤਲਬ ਫਰੀ ਸੇਵਾ ਕਰ ਰਹੇ ਉਹ।
ਜੀ ਜੀ।
ਇਸ ਲਈ ਹਰ ਸੰਡੇ ਤਕਰੀਬਨ ਟਾਈਮ ਕੱਢੀਦਾ, ਆਉਣਾ ਹੀ ਆਉਣਾ ਜੀ ਹਰ ਸੰਡੇ ਇੱਥੇ।
ਤੁਸੀਂ ਦਿੱਲੀ ਤੇ ਉਦੈਪੁਰ ਜਾ ਕੇ ਦੇਖਿਆ, ਕੋਈ ਫਰਕ ਪਿਆ ਉੱਥੇ ਕਿ ਨਹੀਂ?
ਨਹੀਂ ਜੀ, ਕੋਈ ਨਹੀਂ।
ਅੱਛਾ, ਇੱਥੇ ਆਉਣ ਨਾਲ ਕਿੰਨਾ ਕੁ ਫਰਕ ਪੈ ਗਿਆ?
ਪੀ ਜੀ ਆਈ ਵੀ ਚੱਲ ਰਹੀ ਲਾਈ, ਉਹਨਾਂ ਨੂੰ ਵੀ ਕੋਈ ਸਮਝ ਨਹੀਂ ਆਈ ਇਹਦੀ ਗੱਲਬਾਤ ਕੋਈ ਵੀ।
ਜੀ
ਜਿੱਦਾਂ ਹੁਣ ਤੁਹਾਨੂੰ ਕਿਹਾ ਸ਼ੁਰੂਆਤ ਇਹ ਦਿਸ ਰਹੀ ਸਾਨੂੰ ਮਤਲਬ ਉੱਦਾਂ ਸ਼ੁਰੂ ਤੋਂ ਵੀਕ ਸੀ, ਹੁਣ ਤਾਂ ਹੌਲੀ ਹੌਲੀ ਅਸਰ ਦਿਸੂਗਾ, ਪਰ ਜਿੱਦਾਂ ਹੁਣ ਦਿਖ ਰਿਹਾ ਸਾਨੂੰ ਥੋੜ੍ਹਾ ਜਿਹਾ।
ਜੀ। ਜੀ
ਅਜੇ ਤਾਂ ਮਤਲਬ ਪਹਿਲਾਂ ਚੱਕ ਨਹੀਂ ਹੁੰਦਾ, ਥੱਲੇ ਨੂੰ ਲੁਚਕ ਜਾਂਦਾ ਸਿੱਧਾ ਹੀ, ਹੁਣ ਇੱਦਾਂ ਚੱਕਿਆ ਹੋਇਆ ਇਹਨੂੰ ਮੈਂ।
ਜੀ ਜੀ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ, ਉਦੈਪੁਰ ਤੇ ਪੀਜੀਆਈ ਵਿੱਚ ਵੀ ਇਸ ਬੱਚੇ ਦਾ ਇਲਾਜ ਕਰਵਾਇਆ, ਲੇਕਿਨ ਕੁਝ ਫਰਕ ਨਹੀਂ ਪਿਆ। ਲੇਕਿਨ ਇੱਥੇ ਆ ਕੇ ਇਸ ਪਰਿਵਾਰ ਨੂੰ ਆਸ ਦੀ ਕਿਰਨ ਆ ਜਿਹੜੀ ਉਹ ਜਾਗੀ ਹੈ ਕਿ ਸਾਡਾ ਬੱਚਾ ਹੈ ਜਿਹੜਾ ਉਹ ਠੀਕ ਹੋ ਜਾਵੇਗਾ। ਤਾਂ ਇੱਕ ਹੋਰ ਮਾਤਾ ਜੀ ਨੇ ਜਿਹੜੇ ਮੋਹਾਲੀ ਤੋਂ ਇੱਥੇ ਪਹੁੰਚੇ ਨੇ, ਮਣਕੇ ਦਬਣ ਦੀ ਸ਼ਿਕਾਇਤ ਆਈ ਸੀ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕਦੋਂ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਸੀ
ਦੋ ਸਾਲ ਹੋ ਗਏ ਜੀ।
ਤੇ ਤੁਸੀਂ ਉਰੇ ਆਉਣਾ ਕਦੋਂ ਸ਼ੁਰੂ ਕੀਤਾ
ਬਸ ਇੱਕ ਵਾਰੀ ਪਹਿਲਾਂ ਆਈ, ਅੱਜ ਦੂਸਰੇ ਵਾਰੀ ਆਈ ਜੀ।
ਤੇ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਫਰਕ ਲੱਗਦਾ ਜੀ। ਹੂੰ।
ਤੇ ਪਹਿਲਾਂ ਕੀ ਕੀ ਸਮੱਸਿਆ ਆਉਂਦੀ ਸੀ, ਹੁਣ ਕੀ ਕੀ ਸੁਧਾਰ ਹੋਇਆ ਏ?
ਬਸ ਇਹ ਥੋੜ੍ਹਾ ਜਿਹਾ ਮੈਂ ਤੁਰ ਲੱਦੀ ਹਾਂ ਜੀ ਲੱਤ, ਇਸ ਲੱਤ 'ਤੇ ਮੈਂ ਤੁਰ ਨਹੀਂ ਹੁੰਦਾ ਜੀ, ਇਹ ਸਿਰੇ ਤੱਕ ਨਸਾਂ ਜੀ ਦਬ ਗਈ।
ਜੀ
ਹਾਂ, ਹੁਣ ਮੈਨੂੰ ਠੀਕ ਆ ਜੀ, ਤਾਂ ਹੀ ਮੈਂ ਐਡੀ ਦੂਰ ਤੋਂ ਆਈ।
ਜੀ। ਪਹਿਲਾਂ ਤਾਂ ਇਹ ਆ ਵੀ ਪਹਿਲਾਂ ਫਿਰ ਕਿੱਥੇ ਇਲਾਜ ਕਰਵਾਉਂਦੇ ਰਹੇ ਹੋ, ਕੋਈ ਫਰਕ ਪਿਆ ਕਿ ਨਹੀਂ?
ਹਾਂਜੀ। ਬਸ ਐਂ ਤਾਂ ਮੈਂ ਹਰੇਕ ਜਗ੍ਹਾ ਜਾਂਦੀ ਰਹੀ ਜੀ, ਅਮਰ 'ਚ ਵੀ ਦਾਖਲ ਰਹੀ, ਅਮਰ ਹਸਪਤਾਲ ਆ ਨਾ, ਉਹ ਕਹਿੰਦੇ ਵੀ ਅਸੀਂ ਚੱਕ ਦੂੰਗੇ ਇਹ ਮਣਕੇ, ਫਾਇਦਾ ਕੋਈ ਨਹੀਂ ਹੋਇਆ।
ਜੀ। ਫਿਰ ਉਰੇ ਆ ਕੇ ਫਰਕ ਪੈ ਗਿਆ।
ਹਾਂਜੀ, ਫਰਕ ਪੈ ਗਿਆ ਜੀ, ਤਾਂ ਹੀ ਤਾਂ ਆਈ ਐਡੀ ਦੂਰ ਤੇ।
ਜੀ ਜੀ।
ਹਾਂਜੀ।
ਫਿਰ ਹੁਣ ਆਪ ਹੀ ਬੱਸ ਚੜ੍ਹ ਕੇ ਆ ਜਾਂਦੇ ਹੋ?
ਹਾਂਜੀ, ਆਪੇ ਬੱਸ ਚੜ੍ਹੀ, ਪਹਿਲਾਂ ਟੈਂਪੂ ਲਿਆ, ਫਿਰ ਸੋਹਾਣਾ ਆਈ, ਸੋਹਾਣੇ ਤੇ ਫਿਰ।
ਜੀ। ਫਿਰ ਬੱਸਾਂ 'ਚ ਪਹਿਲਾਂ ਤਾਂ ਬੱਸ 'ਚ ਚੜ੍ਹਨ 'ਚ ਵੀ ਬੜੀ ਦਿੱਕਤ ਆਉਂਦੀ ਹੋਣੀ।
ਹਾਂਜੀ, ਔਖੀ ਹੁੰਦੀ ਜੀ, ਮੈਂ ਤਾਂ ਗੱਡੀ ਮਾ ਨਹੀਂ ਚੜ੍ਹ ਸਕਦੀ।
ਜੀ।
ਹਾਂ।
ਫਿਰ ਹੁਣ ਫਿਰ ਕਿੱਦਾਂ ਆਉਂਦੇ ਹੋ?
ਠੀਕ ਆ ਜੀ, ਆ ਗਈ ਬੱਸ 'ਚ।
ਠੀਕ ਹੋ।
ਹਾਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਨੂੰ ਕਾਰ ਦੇ ਵਿੱਚ ਚੜ੍ਹਨ 'ਚ ਸਮੱਸਿਆ ਆ ਰਹੀ ਸੀ, ਉਹ ਹੁਣ ਬੱਸਾਂ ਦੇ ਵਿੱਚ ਵੀ ਚੜ੍ਹ ਕੇ ਆ ਰਹੇ ਨੇ, ਕਿਉਂਕਿ ਕਾਰ 'ਚ ਬੈਠਣਾ ਬੜਾ ਆਸਾਨ ਹੁੰਦਾ ਹੈ, ਬੱਸਾਂ 'ਚ ਭੀੜ ਹੁੰਦੀ ਹੈ। ਲੇਕਿਨ ਮਾਤਾ ਜੀ ਹੁਣ ਦੋ ਵਾਰ 'ਚ ਹੀ ਇੰਨੇ ਠੀਕ ਹੋ ਗਏ ਨੇ। ਮੈਂ ਤਾਂ ਕਹੂੰਗਾ ਕਿ ਪਹਿਲੀ ਵਾਰ 'ਚ ਹੀ ਇੰਨਾ ਫਰਕ ਪਿਆ ਕਿ ਦੂਜੀ ਵਾਰ ਇਹ ਖੁਦ ਬੱਸ ਉੱਤੇ ਚੜ੍ਹ ਕੇ ਇੱਥੇ ਆ ਗਏ। ਤਾਂ ਮਾਤਾ ਜੀ ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ। ਮੇਰੇ ਕੋਲ ਤਾਂ ਹੈ ਵੀਰੇ।
ਕੀ ਸਮੱਸਿਆ ਆ ਰਹੀ ਸੀ ਤੁਹਾਨੂੰ?
ਮੇਰੀ ਬਾਹ ਢੂਹੀ ਸੀ ਮਗਰ।
ਜੀ।
ਹਾਂਜੀ।
ਤਾਂ ਕਿੰਨੇ ਸਮੇਂ ਤੋਂ ਤੁਸੀਂ ਆ ਰਹੇ ਹੋ ਇੱਥੇ?
ਮੈਨੂੰ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ।
ਹਾਂਜੀ।
ਕਿੰਨਾ ਕੁ ਫਰਕ ਪਿਆ ਜੀ ਫਿਰ?
ਬਹੁਤ ਫਰਕ ਪੈ ਗਿਆ ਜੀ।
ਤੇ ਕਿੰਨੇ ਸਾਲ ਤੋਂ ਸਮੱਸਿਆ ਆ ਰਹੀ ਸੀ?
ਮੈਨੂੰ ਤਾਂ ਜੀ ਹੁਣੇ ਪਤਾ ਲੱਗਿਆ ਜੀ, ਢੂਹੀ ਤਾਂ ਮੇਰੀ ਕਾਫੀ ਟਾਈਮ ਤੋਂ ਪਤਾ ਲੱਗ ਦੁਖਦੀ ਸੀ ਤੇ ਮੈਨੂੰ ਹੁਣੇ ਪਤਾ ਲੱਗਿਆ।
ਮਤਲਬ ਗੱਲ ਜੀ ਗੌਲੀ ਨਹੀਂ ਹੈਗੀ।
ਨਹੀਂ ਜੀ ਨਹੀਂ, ਮੰਗੌਲੀ ਨਹੀਂ ਹੈਗੀ, ਬਸ ਐਂ ਦਵਾਈਆਂ ਦਵਾਈਆਂ ਲਈ ਗਏ।
ਜੀ। ਤਾਂ ਫਿਰ ਦਵਾਈਆਂ ਨਾਲ ਕੋਈ ਫਰਕ ਪਿਆ ਪਹਿਲਾਂ?
ਦਵਾਈਆਂ ਜੀ ਬਸ ਤੁਹਾਨੂੰ ਪਤਾ ਹੀ ਹੈਗਾ ਵੀ ਨਸ਼ੇ ਵਾਲੀਆਂ ਦਵਾਈਆਂ ਨੇ ਜਿੰਨਾ ਚਿਰ ਅਸਰ ਹੈ ਉਨਾ ਚਿਰ ਠੀਕ ਰਹਿੰਦਾ ਸੀ, ਉਦੋਂ ਬਾਅਦ ਫਿਰ ਉੱਦਾਂ ਹੀ ਫਿਰ ਕੋਣ ਸੀ।
ਤੇ ਫਿਰ ਉਰੇ ਆਉਣ ਤੋਂ ਬਾਅਦ ਕੀ ਕੀ ਫਰਕ ਪੈ ਗਿਆ?
ਬਹੁਤ ਫਰਕ ਪੈ ਗਿਆ ਜੀ ਉਰੇ ਆ ਕੇ। ਹਾਂਜੀ।
ਪਹਿਲਾਂ ਚੱਲਣ ਫਿਲਣ ਫਿਰਨ 'ਚ ਦਿੱਕਤ ਆ ਰਹੀ ਸੀ?
ਹਾਂਜੀ, ਬਹੁਤ ਦਿੱਕਤ ਤੀ ਜੀ ਕਰਨ ਤੁਰਨ।
ਪਹਿਲਾਂ ਕਿੰਨਾ ਕੁ ਤੁਰਦੇ ਹੁੰਦੇ ਸੀ
ਬਹੁਤ ਜੀ, ਬੈੱਡ ਰੈਸਟ ਸੀਗੀ ਮੇਰੀ ਤਾਂ ਜੀ।
ਤੇ ਹੁਣ ਫਿਰ ਆਪੇ ਆ ਜਾਂਦੇ ਹੋ?
ਹਾਂਜੀ ਹਾਂ, ਹੁਣ ਆਪੇ ਆਉਂਦੇ ਜੀ।
ਜੀ।
ਠੀਕ ਹੈ ਜੀ। ਤਾਂ ਅੱਗੇ ਵੀ ਗੱਲਬਾਤ ਆ ਜਿਹੜੀ ਉਹ ਕਰਾਂਗੇ। ਹੋਰ ਵੀ ਕਈ ਮਰੀਜ਼ ਨੇ ਜਿਹੜੇ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਆਪਣੇ ਬੱਚਿਆਂ ਦੇ ਨਾਲ ਵੀ ਪਹੁੰਚੇ ਹੋਏ ਨੇ। ਤਾਂ ਇੱਧਰ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਜੀ ਤੁਸੀਂ ਤੇ ਕੀ ਸਮੱਸਿਆ ਆ ਰਹੀ ਸੀ?
ਪਟਿਆਲੇ। ਮੈਨੂੰ ਨਾ ਗੋਡਿਆਂ ਦੀ ਪ੍ਰੋਬਲਮ ਆ ਅਤੇ ਕਮਰ 'ਚ ਵੀ ਥੋੜ੍ਹਾ ਲੋਅਰ ਬੈਕ 'ਚ ਪ੍ਰੋਬਲਮ ਸੀਗੀ।
ਜੀ। ਤੇ ਕਿੰਨੇ ਸਾਲਾਂ ਤੋਂ ਇਹ ਪ੍ਰੋਬਲਮ ਸੀ?
ਦੋ ਕੁ ਸਾਲ ਹੋ ਗਏ ਆ।
ਤੇ ਇੱਥੇ ਕਦੋਂ ਤੋਂ ਆਉਣ ਲੱਗੇ ਹੋ?
ਇੱਥੇ ਅੱਜ ਸੈਕਿੰਡ ਟਾਈਮ।
ਤੇ ਪਹਿਲੀ ਵਾਰ ਦੇ ਵਿੱਚ ਯਾਨੀ ਕਿ ਇੱਕ ਵਾਰ ਤੁਸੀਂ ਟਰੀਟਮੈਂਟ ਕਰਾਇਆ ਤਾਂ ਇੱਕ ਵਾਰ 'ਚ ਕਿੰਨਾ ਕੁ ਫਰਕ ਪੈ ਗਿਆ?
ਹੈਗਾ, ਮਤਲਬ ਪੇਨ ਕਾਫੀ ਘੱਟ ਗਿਆ।
ਜੀ।
ਅਤੇ ਜਿਵੇਂ ਪਹਿਲਾਂ ਮੈਂ ਖੜ੍ਹੀ ਹੁੰਦੀ ਸੀ ਤਾਂ ਮੇਰੇ ਗੋਡੇ 'ਚ ਮਤਲਬ ਇੰਨੀ ਜ਼ਿਆਦਾ ਦਰਦ ਸੀ ਵੀ ਬੈਲੈਂਸ ਜਿਹਾ ਨਹੀਂ ਬਣਦਾ ਸੀਗਾ।
ਜੀ।
ਉਹ ਮਤਲਬ ਠੀਕ ਹੈ ਹੁਣ। ਹਾਂਜੀ।
ਤੇ ਹੁਣ ਕੀ ਲੱਗਦਾ ਕਿ ਕਿੰਨੇ ਕੁ ਟਾਈਮ 'ਚ ਫਿਰ ਬਿਲਕੁਲ ਓਕੇ ਹੋ ਜਾਓਗੇ?
ਦੇਖੋ ਨਾ, ਕਹਿ ਦਿੰਦੇ ਆ ਬੋਡੀ ਬੋਡੀ 'ਤੇ ਡਿਪੈਂਡ ਕਰਦਾ ਨਾ, ਕਈ ਵਾਰ ਜਲਦੀ ਕਵਰ ਹੋ ਜਾਂਦਾ।
ਤਾਂ ਪਹਿਲਾਂ ਜਿਹੜੇ ਤੁਸੀਂ ਟਰੀਟਮੈਂਟ ਕਰਵਾਏ, ਜਿਹੜੀਆਂ ਦਵਾਈਆਂ ਖਾਧੀਆਂ, ਉਹਨਾਂ ਨਾਲ ਕੋਈ ਫਰਕ ਪਿਆ ਖਾਸ?
ਨਹੀਂ, ਤਾਂ ਹੀ ਤਾਂ ਇੱਥੇ ਆਇਆ, ਕਿਉਂਕਿ ਮੈਂ ਨਾ ਸਾਲ ਕੁ ਪਹਿਲਾਂ ਆਈ ਸੀ, ਮੇਰਾ ਠੀਕ ਹੋ ਗਿਆ ਸੀ ਬਿਲਕੁਲ ਉਦੋਂ।
ਫਿਰ ਜੇ ਤੁਸੀਂ ਰੈਗੂਲਰ ਆਉਂਦੇ ਰਹਿੰਦੇ, ਹੁਣ ਤੱਕ ਬਿਲਕੁਲ ਠੀਕ ਹੋ ਜਾਂਦੇ।
ਹਾਂ, ਬਸ ਕੋਈ ਪ੍ਰੋਬਲਮ ਹੋ ਗਈ ਕਿ ਆ ਨਹੀਂ ਪਾਏ ਉਸ ਤੋਂ ਬਾਅਦ ਅਸੀਂ, ਅਤੇ ਤਾਂ ਕਰਕੇ ਫਿਰ ਹੁਣ ਦੁਬਾਰਾ ਆਉਣਾ ਸ਼ੁਰੂ ਕੀਤਾ, ਹੁਣ ਸੈਕਿੰਡ ਟਾਈਮ ਆਏ ਸੀ ਅੱਜ।
ਜੀ। ਤਾਂ ਪਟਿਆਲਾ ਦੇ ਵਿੱਚ ਬੀ ਐਸ ਹੈਲਥ ਕੇਅਰ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਜੋੜਾਂ ਦਾ ਹਰ ਪ੍ਰਕਾਰ ਦਾ ਇਲਾਜ ਕੀਤਾ ਜਾਂਦਾ ਹੈ, ਚਾਹੇ ਉਹ ਜੋੜਾਂ ਦਾ ਦਰਦ ਹੋਵੇ, ਗੋਡਿਆਂ ਦੀ ਸਮੱਸਿਆ ਹੋਵੇ, ਰੀੜ੍ਹ ਦੀ ਸਮੱਸਿਆ, ਬਾਂਹ, ਹਥੇਲੀ, ਗੁੱਟ, ਕਿਸੇ ਵੀ ਤਰ੍ਹਾਂ ਦੇ ਸਰੀਰਕ ਜੋੜ ਦੀ ਸਮੱਸਿਆ ਹੋਵੇ ਤਾਂ ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਆ ਜਿਹੜਾ ਉਹ ਕੀਤਾ ਜਾਂਦਾ ਹੈ। ਫੀਸ ਬਹੁਤ ਘੱਟ ਲਈ ਜਾਂਦੀ ਹੈ ਅਤੇ ਬੱਚਿਆਂ ਦਾ ਇੱਥੇ ਮੁਫਤ ਦੇ ਵਿੱਚ ਇਲਾਜ ਆ ਜਿਹੜਾ ਉਹ ਕੀਤਾ ਜਾਂਦਾ ਹੈ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਮੁਫਤ ਦੇ ਵਿੱਚ ਇਲਾਜ ਕੀਤਾ ਜਾਂਦਾ ਹੈ। ਤਾਂ ਗੱਲਬਾਤ ਕੀਤੀ ਹੈ ਥੈਰੇਪਿਸਟ ਮਨਪ੍ਰੀਤ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਹੈ, ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਤਾਂ ਕੋਈ ਲੋਕੇਸ਼ਨ ਤੁਹਾਨੂੰ ਦੱਸਦੇ ਹਾਂ ਕਿ ਪਟਿਆਲਾ ਤੋਂ ਸਮਾਣਾ ਰੋਡ ਤੇ ਇਹ ਥਾਂ ਮੌਜੂਦ ਹੈ ਬੀ ਐਸ ਹੈਲਥ ਕੇਅਰ। ਤਾਂ ਸਮਾਣਾ ਰੋਡ ਤੋਂ ਬਿਲਕੁਲ ਪਟਿਆਲਾ ਸਮਾਣਾ ਰੋਡ ਤੇ ਤਿੰਨ ਸੌ ਤੋਂ ਚਾਰ ਸੌ ਕਿਲੋਮੀਟਰ ਅੱਗੇ ਆ ਕੇ ਨਹਿਰ ਦੇ ਨਾਲ ਇਹ ਲੋਕੇਸ਼ਨ ਹੈ ਜਿੱਥੇ ਤੁਸੀਂ ਪਹੁੰਚ ਸਕਦੇ ਹੋ। ਲੋਕੇਸ਼ਨ ਤੁਹਾਨੂੰ ਦਿੱਤੀ ਹੋਈ ਹੈ ਅਤੇ ਬੁੱਧਵਾਰ ਨੂੰ ਛੱਡ ਕੇ ਬਾਕੀ ਸਾਰਾ ਹਫਤਾ ਇੱਥੇ ਇਲਾਜ ਆ ਜਿਹੜਾ ਉਹ ਕੀਤਾ ਜਾਂਦਾ ਹੈ। ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਮਰੀਜ਼ਾਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ। ਤਾਂ ਜਿਸ ਨੂੰ ਵੀ ਜੋੜਾਂ ਦੀ, ਸਰੀਰ ਦੀ, ਕੋਈ ਪਿੱਠ ਦੀ, ਕੋਈ ਗੋਡਿਆਂ ਦੀ ਸਮੱਸਿਆ ਹੋਵੇ, ਉਹਨਾਂ ਦਾ ਇੱਥੇ ਆ ਕੇ ਹੱਲ ਆ ਜਿਹੜਾ ਉਹ ਕੀਤਾ ਜਾਂਦਾ ਹੈ। ਜਿਹੜੇ ਲੋਕਾਂ ਨੂੰ ਗੋਡਿਆਂ ਅਤੇ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਕਰਵਾਉਣ ਦੀ ਸਲਾਹ ਡਾਕਟਰਾਂ ਨੇ ਦਿੱਤੀ ਸੀ, ਉਹ ਵੀ ਇੱਥੇ ਆ ਕੇ ਬਿਨਾਂ ਆਪਰੇਸ਼ਨ ਤੋਂ ਬਿਲਕੁਲ ਠੀਕ ਠਾਕ ਹੋ ਗਏ ਨੇ। ਤਾਂ ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ Balwinder Singh Dhindsa, the T V N R I ਲਈ।